R S S ਹੈ, ਉਹ ਇੱਕ ਬਹੁਤ ਖਤਰਨਾਕ ਆਰਗੇਨਾਈਜੇਸ਼ਨ ਹੈ, ਜਥੇਬੰਦੀ ਹੈ। ਉਹ ਕਹਿੰਦੇ ਨੇ ਵੀ ਤੁਸੀਂ ਔਰਤਾਂ ਤੇ ਦਲਿਤਾਂ ਨੂੰ ਜਾਨਵਰਾਂ ਵਾਂਗੂ ਕੁੱਟੋ, ਵੀ ਉਹਨਾਂ ਨੂੰ ਦੂਜੇ ਦਰਜੇ ਦਾ ਸਥਾਨ ਦੇਣਾ ਚਾਹੀਦਾ ਸਮਾਜ ਦੇ ਵਿੱਚ, ਉਹਨਾਂ ਨੂੰ ਬਰਾਬਰ ਨਹੀਂ ਰੱਖਣਾ ਚਾਹੀਦਾ।
ਇਹ ਸੈਨੇਟ ਤੱਕ ਦਾ ਹੀ ਮਸਲਾ ਜਾਂ ਜਿਹੜੀ ਨਵੀਂ ਸਿੱਖਿਆ ਨੀਤੀ ਆ ਉਹਨੂੰ ਲਾਗੂ ਕਰਨ ਤੋਂ ਰੋਕਣ ਦਾ ਮਸਲਾ ਜਿਹੜਾ ਇਹ ਮੋਰਚਾ?
ਸਮਾਜ ਦੇ ਵਿੱਚ ਹਮੇਸ਼ਾ ਤੋਂ ਸਾਰੇ ਧਰਮ ਇਕੱਠੇ ਮਿਲ ਕੇ ਰਹਿੰਦੇ ਰਹੇ ਨੇ ਤੇ ਬਹੁਤ ਚੰਗੀ ਤਰ੍ਹਾਂ ਰਹਿੰਦੇ ਰਹੇ ਨੇ।
ਹੂੰ ਹੂੰ
ਜਦੋਂ ਵੀ ਨਫ਼ਰਤ ਭੜਕਾਈ ਹੈ ਤਾਂ ਉਹ ਸਰਕਾਰਾਂ ਨੇ ਜਾਂ ਫਿਰ ਮਤਲਬ ਤੁਸੀਂ ਕਹਿ ਲਓ ਵੀ ਹਾਕਮਾਂ ਨੇ ਕਿਸੇ ਖਾਸ ਫਾਇਦੇ ਲਈ ਭੜਕਾਈ ਹੈ, ਪਰ ਲੋਕਾਂ ਦੇ ਵਿੱਚ ਕਦੇ ਨਫ਼ਰਤ ਨਹੀਂ ਹੁੰਦੀ।
ਹੂੰ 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 ਕਈ ਵਿਅਕਤੀ ਤਾਂ ਤੁਹਾਨੂੰ ਤੁਹਾਡੇ ਡੀ ਐਨ ਏ ਤੱਕ ਤੁਹਾਨੂੰ ਮਾੜਾ ਚੰਗਾ ਬੋਲ ਰਹੇ ਆ ਵੀ ਸਾਰਾ ਇੱਦਾਂ ਬੋਲ ਰਹੀ ਆ, ਸਾਨੂੰ ਹਿੰਦੂਆਂ ਨੂੰ ਟਾਰਗੇਟ ਕਰ ਰਹੀ ਆ, ਇਹ ਇਹ ਤਾਂ ਮੁਸਲਮਾਨਾਂ ਨਾਲ ਰਲੀ ਹੋਈ ਆ ਜਾਂ ਇਹ ਸਰਕਾਰੀ ਆ।
ਕੀ ਸਾਰੇ ਹਿੰਦੂ ਲੋਕ ਕਹਿੰਦੇ ਨੇ ਵੀ ਮੁਸਲਮਾਨਾਂ ਨਾਲ ਵੱਢ ਟੁੱਕ ਕਰਨੀ ਚਾਹੀਦੀ ਹੈ?
ਹੂੰ
RSS ਕਹਿੰਦੀ ਹੈ। ਉਹ ਇੱਕ ਉਦਾਹਰਨ ਦਿੰਦਾ, ਕਹਿੰਦਾ ਸ਼ਿਵਾਜੀ ਨੇ ਇੱਕ ਵਾਰੀ ਕੁਝ ਔਰਤਾਂ ਨੂੰ ਕਿਸੇ ਮਸਲੇ ਦੇ ਉੱਤੇ ਅਗਵਾ ਕੀਤਾ, ਪਰ ਉਹਨੇ ਬਿਨਾਂ ਕੁਝ ਕੀਤੇ ਉਹਨਾਂ ਨੂੰ ਛੱਡ ਦਿੱਤਾ।
ਹੂੰ ਹੂੰ
ਉਹ ਇੱਥੇ ਸ਼ਿਵਾਜੀ ਦੀ ਆਲੋਚਨਾ ਕਰਦਾ ਵੀ ਸ਼ਿਵਾਜੀ ਨੇ ਉਹਨਾਂ ਨਾਲ ਕਿਉਂ ਨਹੀਂ ਕੁਝ ਕੀਤਾ।
ਹੂੰ ਗੱਲ
ਉਹ ਮੁਸਲਮਾਨਾਂ ਨੂੰ ਫੜ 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 ਕੇ ਕਹਿੰਦੇ ਨੇ ਵੀ ਜੈ ਸ਼੍ਰੀ ਰਾਮ ਤੁਸੀਂ ਬੋਲੋ, ਹੈ ਨਾ, ਤੱਕ ਧੱਕੇ ਨਾਲ ਕਹਾਉਂਦੇ, ਮਤਲਬ ਉਹ ਕਹਿ ਵੀ ਦਿੰਦੇ ਨੇ।
ਧੱਕੇ ਨਾਲ ਕਹਾਉਂਦੇ ਆ। ਹੂੰ
RSS ਦੇ ਲੀਡਰ ਨੇ ਕੁਝ ਟਾਈਮ ਪਹਿਲਾਂ ਇੱਕ ਬਿਆਨ ਦਿੱਤਾ ਸੀਗਾ ਵੀ ਮੁਸਲਮਾਨ ਔਰਤਾਂ ਨੂੰ ਕਬਰਾਂ ਚੋਂ ਕੱਢ ਕੇ ਉਹਨਾਂ ਕਰੋ।
ਕਿਸੇ ਵੀ ਮੋਰਚੇ ਨੂੰ ਧਾਰਮਿਕ ਰੰਗਤ ਦੇਣੀ ਕਿੰਨੀ ਕੁ ਸਹੀ ਆ? ਤੁਹਾਨੂੰ ਲੱਗਦਾ ਵੀ ਇਕੱਲੇ ਸਿੱਖਾਂ ਦਾ ਹੀ ਮੋਰਚਾ ਹੈ?
ਵੀ ਉਹ ਗੱਲਾਂ ਦੇਖੋ ਮੋਰਚੇ ਵੱਲੋਂ ਨਹੀਂ ਕੀਤੀਆਂ ਗਈਆਂ।
ਹੂੰ
ਜੇ ਇੱਥੇ ਕੋਈ ਆ ਕੇ ਕੋਈ ਸਮਰਥਨ ਕਰਨਾ ਚਾਹੁੰਦਾ ਤੇ ਉਹਨਾਂ ਦੇ ਉਹ ਆਪਦੇ ਨਿੱਜੀ ਵਿਚਾਰ ਨੇ।
ਹੂੰ
ਇਹ ਪੰਜਾਬੀਆਂ ਦਾ ਮੋਰਚਾ ਤੇ ਪੰਜਾਬੀ ਇਕੁਅਲਸ ਟੂ ਸਿੱਖ ਨਹੀਂ ਹੁੰਦਾ।
ਪੀਯੂ ਮੋਰਚੇ ਤੇ ਗੱਲਬਾਤ ਕਰਨ ਲਈ ਇਸ ਸਮੇਂ ਮੇਰੇ ਨਾਲ ਸਾਰਾ ਮੌਜੂਦ ਆ। ਸਾਰਾ ਨਾਲ ਗੰਭੀਰਤਾ ਨਾਲ ਗੱਲਬਾਤ ਕਰਾਂਗੇ ਕਿ ਪੀਯੂ ਮੋਰਚਾ ਇਕੱਲੇ ਸਿੱਖਾਂ ਦਾ ਹੈ ਜਾਂ ਪੰਜਾਬੀਆਂ ਦਾ ਹੈ ਜਾਂ ਸਟੂਡੈਂਟ ਦਾ ਹੈ, ਕਿੰਨਾ ਦਾ ਇਹ ਮੋਰਚਾ ਹੈ? ਕਿਉਂਕਿ ਕਈ ਲੋਕ ਸੋਸ਼ਲ ਮੀਡੀਆ ਤੇ ਟਰੋਲ ਕਰ ਰਹੇ ਆ ਇਸ ਚੀਜ਼ ਨੂੰ ਲੈ ਕੇ, ਕਹਿੰਦੇ ਸਿੱਖ ਆਪਣਾ ਹੀ ਰੂਪ ਦੇਣਾ ਚਾਹੁੰਦੇ ਆ ਤੇ ਭਗਵੇਂ ਕਰਨ ਤੋਂ ਉਹਨਾਂ ਨੂੰ ਕੀ ਇਤਰਾਜ਼ ਹੈ, ਜਾਂ ਸਾਡੀ ਜਾਤ ਜਾਂ ਸਾਡੇ ਮਜ਼ਹਬ ਨੂੰ ਟਾਰਗੇਟ ਕੀਤਾ ਜਾ ਰਿਹਾ ਕੁਝ ਲੀਡਰਾਂ ਵੱਲੋਂ, ਜਿਨ੍ਹਾਂ ਦੇ ਵਿੱਚੋਂ ਖਾਸ ਕਰ ਸਾਰਾ ਨੂੰ ਟਾਰਗੇਟ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਤੇ। ਸਾਰਾ ਮੇਰੇ ਨਾਲ ਮੌਜੂਦ ਆ, ਸਾਰਾ ਨਾਲ ਗੱਲਬਾਤ ਕਰ ਲੈਂਦੇ। ਪੀਯੂ ਦਾ ਮੋਰਚਾ ਹੈਗਾ, ਜੇ ਇਹਦੀ ਆਪਾਂ ਗੱਲ ਕਰ ਲਈਏ, ਜਿੱਦਾਂ ਪਹਿਲੇ ਦਿਨ ਤੋਂ ਬਿਆਨ ਆਉਂਦੇ ਆ ਵੀ ਅਸੀਂ ਭਗਵਾਂ ਕਰਨ ਨਹੀਂ ਹੋਣ ਦਿਆਂਗੇ, ਅਸੀਂ ਖਾਕੀ ਕੱਛਾ ਜਿਹੜਾ ਇੱਥੇ ਦੇ EMPLOYEE ਨੂੰ ਨਹੀਂ ਪਹਿਨਣ ਦਿਆਂਗੇ, ਤੁਸੀਂ ਇੱਥੇ ਤੱਕ ਬਿਆਨ ਦਿੱਤੇ ਨੇ। ਖਾਕੀ ਕੱਛਾ ਜਿਹੜਾ ਨਿੱਕਰ ਹੈ, ਇਹਦੇ 'ਚ ਕੀ ਬੁਰਾਈ ਕੀ ਹੈ? ਇਹਦੇ 'ਚ ਲੋਕਾਂ ਨੂੰ ਚੰਗੀ ਤਰ੍ਹਾਂ ਸਮਝਾ ਦਿਓ।
ਜਿਵੇਂ ਪਹਿਲੀ ਗੱਲ ਤਾਂ ਇਹ ਸਪਸ਼ਟ ਕਰ ਦੇਣੀ ਚਾਹੁੰਦੇ ਹਾਂ ਵੀ ਹਿੰਦੂ ਧਰਮ ਤੇ RSS ਇਹ ਇੱਕੋ ਚੀਜ਼ ਨਹੀਂ ਹੈਗੀ।
ਹੂੰ ਹੂੰ ਹੂੰ
ਜਿਹੜੀ RSS ਹੈ ਉਹ ਇੱਕ ਉੱਨੀ ਸੌ ਪੱਚੀ ਵਿੱਚ ਬਣੀ ਸੰਸਥਾ ਸੀਗੀ, ਉਹ ਇੱਕ ਆਰਗੇਨਾਈਜੇਸ਼ਨ ਸੀਗੀ ਜਿਨ੍ਹਾਂ ਦਾ ਇਹ ਟੀਚਾ ਸੀਗਾ ਵੀ ਅਸੀਂ ਇੱਕ ਹਿੰਦੂ ਰਾਸ਼ਟਰ ਬਣਾਉਣਾ, ਅਸੀਂ ਇੱਕ ਇਹੋ ਜਿਹਾ ਰਾਸ਼ਟਰ ਬਣਾਉਣਾ ਜਿਹਦੇ ਵਿੱਚ ਸਾਰੇ ਲੋਕ ਹਿੰਦੂ ਧਰਮ ਮੰਨਦੇ ਹੋਣ, ਸਾਰੇ ਹਿੰਦੀ ਭਾਸ਼ਾ ਬੋਲਦੇ ਹੋਣ ਤੇ ਉਹਨਾਂ ਸਾਰਿਆਂ ਦੀ ਇੱਕੋ ਪਛਾਣ ਹੋਵੇ।
ਹੂੰ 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 ਹੂੰ
ਤੇ ਇਹੋ ਜਿਹੀ ਦੇਸ਼ ਨੂੰ ਬਣਾਉਣ ਦੇ ਲਈ ਲੋਕਾਂ ਨੂੰ ਸਰਗਰਮ ਕਰਨਾ ਇਹਨਾਂ ਦਾ ਟੀਚਾ ਸੀਗਾ। ਇਸ ਕਰਕੇ ਉੱਨੀ ਸੌ ਪੱਚੀ ਵਿੱਚ ਇਹ ਜਥੇਬੰਦੀ ਬਣਾਈ ਗਈ ਸੀਗੀ ਗੋਲਵਰਕਰ ਤੇ ਸਵਰਕਰ ਵੱਲੋਂ। ਹਿੰਦੂ ਧਰਮ ਹੈ, ਹਿੰਦੂ ਧਰਮ ਇੱਕ ਬਹੁਤ ਵੱਖਰੀ ਚੀਜ਼ ਹੈ, ਹੈਨਾ, ਮਤਲਬ ਹਰ
ਇਹ ਜਥੇਬੰਦੀ ਉਦਾਂ ਕੰਮ ਕਰਦੀ ਸੀ ਜਿੱਦਾਂ ਪੁਰਾਣੇ ਸਮਿਆਂ ਦੇ ਵਿੱਚ ਮੁਗਲ ਕੰਮ ਕਰਦੇ ਸੀ ਵੀ ਅਸੀਂ ਸਾਰਿਆਂ ਨੂੰ ਮੁਸਲਮਾਨ ਬਣਾ ਦੇਣਾ।
ਨਹੀਂ ਨਹੀਂ, ਦੇਖੋ ਹੁਣ ਇਹ ਗੱਲ ਵੀ ਹੈਗੀ ਹੈ ਵੀ ਮੁਗਲਾਂ ਨੇ ਵੀ, ਮਤਲਬ ਇਤਿਹਾਸਕ ਤੱਥਾਂ ਵੱਲ ਜੇ ਆਪਾਂ ਝਾਤ ਮਾਰੀਏ ਤਾਂ ਮੁਗਲਾਂ ਨੇ ਵੀ ਇਹ ਨਹੀਂ ਕੀਤਾ, ਹਰ ਮੁਗਲ ਨੇ ਇਹ ਨਹੀਂ ਕੀਤਾ ਵੀ ਅਸੀਂ ਸਾਰੇ ਲੋਕਾਂ ਨੂੰ ਹੁਣ ਮੁਸਲਮਾਨ ਬਣਾ ਦਾਂਗੇ। ਇਹ ਵੀ ਇੱਕ ਹਿਸਟੋਰੀਕਲ ਫੈਕਟਸ ਦੀ ਡਿਸਟੋਰਸ਼ਨ ਹੀ ਹੈਗੀ ਹੈ। ਆਪਾਂ ਦੇਖਦੇ ਹਾਂ ਵੀ ਮੁਗਲਾਂ ਦੇ ਦੌਰ ਦੇ ਵਿੱਚ ਵੀ ਕਈ ਵੱਡੇ ਪੱਧਰ ਤੇ ਵੱਡੇ ਜਿਹੜੇ ਅਧਿਕਾਰੀ ਸੀਗੇ, ਫੌਜੀ ਸੀਗੇ, ਜਰਨੈਲ ਸੀਗੇ ਉਹਨਾਂ ਦੇ, ਉਹ ਵੱਖ-ਵੱਖ ਧਰਮਾਂ ਦੇ ਸੀਗੇ। ਤੇ ਉਹਦੇ ਵਿੱਚ ਵੀ ਉਹਨਾਂ ਨੇ ਜਿਹੜਾ ਇੱਕ ਆਪਾਂ ਕਹਿੰਦੇ ਆ ਵੀ ਜਿਵੇਂ ਇੱਕ ਇੱਕ ਇਲਜ਼ਾਮ ਲਾਇਆ ਜਾਂਦਾ ਹੈ ਅਕਸਰ ਵੀ ਮੁਸਲਮਾਨਾਂ ਨੇ, ਮੁਗਲਾਂ ਨੇ ਬਹੁਤ ਸਾਰੇ ਮੰਦਿਰ ਢਾਏ, ਫਿਰ ਆਪਾਂ ਨੂੰ ਜਦੋਂ ਆਪਾਂ ਇਤਿਹਾਸ ਵਿੱਚ ਦੇਖਦੇ ਹਾਂ ਹਿੰਦੂ ਰਾਜਿਆਂ ਨੇ ਵੀ, ਮਤਲਬ ਹਿੰਦੂ ਜਿਹੜੇ ਮੰਦਿਰ ਸੀਗੇ ਉਹ ਉਹਨੇ ਹੀ ਢਾਏ ਸੀਗੇ। ਮਤਲਬ ਅਸਲ ਵਿੱਚ ਕੀ ਹੈ, ਇੱਕ ਮੰਦਿਰ ਢਾਉਣਾ ਜਾਂ ਮਸਜਿਦ ਢਾਉਣਾ ਸਿਰਫ ਇੱਕ ਧਰਮ ਨੂੰ ਠੇਸ ਪਹੁੰਚਾਉਣ ਲਈ ਨਹੀਂ ਕੀਤਾ ਜਾਂਦਾ ਸੀਗਾ, ਉਹ ਇੱਕ ਪੋਲੀਟੀਕਲ ਮੂਵ ਹੁੰਦਾ ਸੀਗਾ। ਉਹ ਕਿਸੇ ਇੱਕ ਰਾਜੇ ਦੀ ਇੱਕ ਦੂਜੇ ਰਾਜੇ ਦੇ ਉੱਤੇ ਤੁਸੀਂ ਕਹਿ ਲਓ ਵੀ ਇੱਕ ਸੁਪਰੀਓਰਿਟੀ ਹੈ ਵੀ ਅਸੀਂ ਅਸੀਂ ਤੁਹਾਨੂੰ ਹਰਾ ਚੁੱਕੇ ਹਾਂ, ਤੁਹਾਡੀ ਇਹ ਹਾਰ ਹੈ, ਉਹਦਾ ਪ੍ਰਤੀਕ ਹੁੰਦਾ ਸੀਗਾ। ਵੀ ਕਿਉਂਕਿ ਉਸ ਸਮੇਂ ਦੇ ਵਿੱਚ ਦੇਖੋ ਵੀ ਰਾਜੇ ਰਜਵਾੜੇ ਜਿਹੜੇ ਰਾਜੇ ਹੁੰਦੇ ਸੀਗੇ, ਰਾਜੇ ਨੂੰ ਰਾਜਿਆਂ ਨੂੰ ਮੰਨਿਆ ਜਾਂਦਾ ਸੀਗਾ ਵੀ ਰਾਜੇ ਰੱਬ ਤੋਂ ਰੱਬ ਵੱਲੋਂ ਭੇਜੇ ਗਏ ਨੇ ਲੋਕਾਂ ਦੇ ਉੱਤੇ ਰਾਜ ਕਰਨ ਦੇ ਲਈ, ਹਨਾ। ਇਸ ਕਰਕੇ ਜਿਹੜਾ ਰਾਜੇ ਦਾ ਜੋ ਵੀ ਕੁਝ ਕਰਦਾ ਸੀਗਾ ਰਾਜੇ ਦਾ, ਉਹ ਜਸਟੀਫਾਈ ਕੀਤਾ ਜਾਂਦਾ ਸੀਗਾ। ਤੇ ਮੰਦਿਰ ਨੂੰ ਢਾਹ ਦੇਣਾ ਇਹਦਾ ਮਤਲਬ ਵੀ ਰਾਜੇ ਦੀ ਜਿਹੜੀ ਇੱਕ ਉਹਦਾ ਪੂਰਾ ਇੱਕ ਤੁਸੀਂ ਕਹਿ ਲਓ ਵੀ ਉਹਦਾ ਰਾਜ ਸੀਗਾ ਉਹਨੂੰ ਅਸੀਂ ਢਾਹ ਦਿੱਤਾ, ਉਹਦਾ ਪ੍ਰਤੀਕ ਹੁੰਦਾ ਸੀਗਾ। ਇਸ ਕਰਕੇ ਮੁਗਲ ਹਿੰਦੂ ਰਾਜੇ ਜਿਹੜੇ ਕਾਫੀ ਮਤਲਬ ਆਪਾਂ ਨੂੰ ਮਿਲਦਾ ਡੀ ਐਨ ਝਾ ਦੀ ਕਿਤਾਬ ਹੈ ਅਗੇਂਸਟ ਦਾ ਗ੍ਰੇਨ, ਤੇ ਰੋਬਰਟ ਈਟਨ ਹੈ ਇੱਕ ਇੱਕ ਹਿਸਟੋਰੀਅਨ ਨੇ, ਉਹਨਾਂ ਨੇ ਕਾਫੀ ਚੰਗਾ ਕੰਮ ਕੀਤਾ ਹੋਇਆ ਇਹਦੇ ਤੇ ਵੀ। ਇਹਦੇ ਤੱਥਾਂ ਵੱਲ ਜੇ ਆਪਾਂ ਜਾਈਏ ਤਾਂ ਜਿਹੜੀ ਇੱਕ ਖਾਸ ਗਲਤ ਜਿਹੜੀਆਂ ਧਾਰਨਾਵਾਂ ਅੱਜ ਕ੍ਰੀਏਟ ਕੀਤੀਆਂ ਜਾਂਦੀਆਂ ਨੇ ਉਹ ਕਿਉਂ ਕੀਤੀਆਂ ਜਾਂਦੀਆਂ ਨੇ? ਅਸਲ ਗੱਲ ਇਹ ਹੈ ਵੀ ਅੱਜ ਹਿੰਦੂ ਧਰਮ ਨੂੰ ਉਹ ਇੱਕ ਇੱਕ ਸੰਦ ਬਣਾ ਰਹੇ ਨੇ ਲੋਕਾਂ ਦੇ ਮਨਾਂ ਵਿੱਚ ਨਫ਼ਰਤ ਭਰਨ ਦੇ ਲਈ। ਆਮ ਲੋਕਾਂ ਦੇ ਮਨਾਂ ਵਿੱਚ ਇਹੋ ਜਿਹੀ ਨਫ਼ਰਤ ਕਦੇ ਨਹੀਂ ਹੁੰਦੀ ਵੀ ਉਹ ਮੁਸਲਮਾਨਾਂ ਦੇ ਖਿਲਾਫ ਨਫ਼ਰਤ ਕਰਨ, ਕਿਸੇ ਵੀ ਘੱਟ ਗਿਣਤੀ ਦੇ ਖਿਲਾਫ, ਕਿਸੇ ਹੋਰ ਧਰਮ ਦੇ ਖਿਲਾਫ, ਕਿਉਂਕਿ ਧਰਮ ਮੰਨਣਾ ਹਰ ਕਿਸੇ ਦਾ ਹੱਕ ਹੈ। ਕਿਹੜਾ ਧਰਮ ਮੰਨਣਾ, ਕਿਹੜਾ ਨਹੀਂ ਮੰਨਣਾ, ਕਿੰਨਾ ਮੰਨਣਾ, ਕਿੰਨਾ ਨਹੀਂ ਮੰਨਣਾ, ਤੇ ਮੰਨਣਾ ਜਾਂ ਨਹੀਂ ਮੰਨਣਾ, ਇਹ ਤਿੰਨੇ ਗੱਲਾਂ ਹਰ ਕਿਸੇ ਦਾ ਨਿੱਜੀ ਹੱਕ ਨੇ। ਇਹਦੇ ਉੱਤੇ ਕੋਈ ਹੋਰ ਹੱਕ ਨਹੀਂ ਜਤਾ ਸਕਦਾ, ਹੋਰ ਕੋਈ ਤੁਹਾਡੇ ਉੱਤੇ ਇਹ ਗੱਲ ਥੋਪ ਨਹੀਂ ਸਕਦਾ। ਜਿਵੇਂ ਹੁਣ ਇਹ ਗੱਲ ਕਹੀ ਆਖੀ ਜਾਂਦੀ ਹੈ ਜਿਵੇਂ ਵੀ ਅਮਿਤ ਸ਼ਾਹ ਵਰਗੇ ਲੀਡਰ ਨੇ ਜਿਹੜੇ ਜਿਹੜੇ RSS ਵੀ ਰਹਿ ਚੁੱਕੇ ਨੇ, ਹਨਾ, ਜਿਹੜੇ ਉੱਥੋਂ ਇਹਨਾਂ ਨੇ ਸਿਖਲਾਈ ਉੱਥੋਂ ਹੁੰਦੀ, ਫਿਰ ਭਾਜਪਾ ਵਿੱਚ ਅੱਜ ਹੋਮ ਮਿਨਿਸਟਰ ਨੇ ਤੇ ਕਾਫੀ ਵੱਡੇ ਲੀਡਰ ਨੇ, ਉਹਨਾਂ ਦਾ ਬਿਆਨ ਬਿਆਨ ਆਉਂਦਾ ਵੀ ਅਸੀਂ ਹਿੰਦੂ ਰਾਸ਼ਟਰ ਬਣਾਵਾਂਗੇ, ਅਸੀਂ ਹਿੰਦੀ ਹਿੰਦੂ ਹਿੰਦੂਤਵ ਇੱਥੇ ਲਾਗੂ ਕਰਾਂਗੇ। ਤਾਂ ਇਹ ਇਹ ਗੱਲਾਂ ਬਹੁਤ ਖਤਰਨਾਕ ਨੇ। ਉਹ ਆਮ ਹਿੰਦੂਆਂ ਨੂੰ ਉਹਨਾਂ ਦਾ ਇਸਤੇਮਾਲ ਕਰ ਰਹੇ ਨੇ। ਆਮ ਜੋ ਲੋਕ ਨੇ ਉਹਨਾਂ ਦੀ ਸਮੱਸਿਆਵਾਂ ਕੀ ਨੇ? ਬੇਰੁਜ਼ਗਾਰੀ ਹੈ, ਮਹਿੰਗਾਈ ਹੈ, ਗਰੀਬੀ ਹੈ, Punjab ਦੀ ਗੱਲ ਕਰੀਏ ਤਾਂ ਨਸ਼ੇ ਨੇ ਜਾਂ ਹੋਰ ਸਾਰੀਆਂ ਥਾਵਾਂ ਤੇ ਦੇਖੋ ਵੀ ਸਿਹਤ ਸਹੂਲਤਾਂ ਨਹੀਂ ਹੈਗੀਆਂ ਆਪਣੇ ਕੋਲ, ਆਪਣੇ ਕੋਲ ਸਿੱਖਿਆ ਹੀ ਹੈ ਨਹੀਂ ਗੀ। ਲੋਕਾਂ ਨੂੰ ਜੇ ਜੇ ਨੌਕਰੀਆਂ ਮਿਲ ਰਹੀਆਂ ਨੇ ਤਾਂ ਪ੍ਰਾਈਵੇਟ ਮਿਲ ਰਹੀਆਂ ਨੇ ਤੇ ਉਹਨਾਂ ਉਹਨਾਂ ਵਿੱਚ ਜਿਹੜੇ ਗੁਜ਼ਾਰਾ ਕਰਨਾ ਹੀ ਬਹੁਤ ਔਖਾ ਨਾ। ਇਹੋ ਜਿਹੀਆਂ ਸਮੱਸਿਆਵਾਂ ਤੋਂ ਧਿਆਨ ਭਟਕਾਉਣ ਦੇ ਲਈ ਇੱਕ ਨਕਲੀ ਦੁਸ਼ਮਣ ਖੜਾ ਕੀਤਾ ਜਾਂਦਾ ਵੀ ਤੁਹਾਡੇ ਦੁਸ਼ਮਣ ਮੰਨ ਲਓ ਕਦੇ ਮੁਸਲਮਾਨ ਹੋ ਜਾਂਦੇ ਨੇ, ਕਦੇ ਸਿੱਖ ਵੀ ਹੋ ਜਾਂਦੇ ਨੇ, ਕਦੇ ਦਲਿਤ ਹੋ ਜਾਂਦੇ ਨੇ, ਕਦੇ ਔਰਤਾਂ ਹੋ ਜਾਂਦੀਆਂ ਨੇ, ਕਦੇ ਪਾਕਿਸਤਾਨੀ, ਕਦੇ ਰੋਹਿੰਗਿਆ, ਕਦੇ ਕਦੇ ਸਾਊਥ ਵਾਲੇ ਹੋ ਜਾਂਦੇ ਨੇ, ਹਨਾ, ਕਦੇ ਨਾਰਥ ਈਸਟ ਵਾਲੇ ਹੋ ਜਾਂਦੇ ਨੇ, ਕਦੇ ਪੰਜਾਬੀ ਹੋ ਜਾਂਦੇ ਨੇ। ਇਹ ਕਿਉਂ ਕੀਤਾ ਜਾਂਦਾ? ਨਕਲੀ ਦੁਸ਼ਮਣ ਖੜਾ ਕਰਨ ਦਾ ਕਾਰਨ ਹੀ ਇਹ ਹੁੰਦਾ ਵੀ ਤੁਹਾਨੂੰ ਲੋਕਾਂ ਨੂੰ ਇੱਕ ਗੁੰਮਰਾਹ ਕਰਨ ਦੀ, ਇੱਕ ਭਟਕਾਉਣ ਦੀ ਲੋੜ ਹੈ। ਵੀ ਲੋਕਾਂ ਵਿੱਚ ਗੁੱਸਾ ਬਹੁਤ ਜ਼ਿਆਦਾ ਹੈ, ਪਰ ਗੁੱਸਾ ਤਾਂ ਕਿ ਸਰਕਾਰ ਦੇ ਖਿਲਾਫ ਨਾ ਉੱਠੇ, ਤਾਂ ਕਿ ਲੋਕ ਸਰਕਾਰ ਨੂੰ ਸਵਾਲ ਨਾ ਕਰਨ, ਇਸ ਕਰਕੇ ਤੁਸੀਂ ਪਹਿਲਾਂ ਹੀ ਲੋਕਾਂ ਦੇ ਅੱਗੇ ਇੱਕ ਦੁਸ਼ਮਣ ਖੜਾ ਕਰ ਦਿਓ ਵੀ ਤੁਹਾਡੀਆਂ ਜੋ ਵੀ ਸਮੱਸਿਆਵਾਂ ਨੇ ਉਹ ਇਹਦੇ ਕਰਕੇ ਹੈ। ਇਸ ਕਰਕੇ ਜਿਹੜੀ RSS ਹੈ ਉਹ ਇੱਕ ਬਹੁਤ ਖਤਰਨਾਕ ਆਰਗੇਨਾਈਜੇਸ਼ਨ ਹੈ, ਇੱਕ ਜਥੇਬੰਦੀ ਹੈ, ਕਿਉਂਕਿ ਉਹਨਾਂ ਦਾ ਢਾਂਚਾ ਹੀ ਇਹ ਹੈ। ਦੇਖੋ RSS ਕੀ ਚਾਹੁੰਦੀ ਹੈ, ਉਹਦੀ ਫੁੱਲ ਫਾਰਮ ਹੈ ਰਾਸ਼ਟਰੀ ਸਵੈ ਸੇਵਕ ਸੰਘ। RSS ਚਾਹੁੰਦੇ ਨੇ ਵੀ ਇੱਥੇ ਮਨੁਸਮ੍ਰਿਤੀ ਲਾਗੂ ਹੋਵੇ ਭਾਰਤ ਦੇ ਵਿੱਚ। ਤੇ ਮਨੁਸਮ੍ਰਿਤੀ ਕੀ ਹੈ? ਮਨੁਸਮ੍ਰਿਤੀ ਇੱਕ ਬਹੁਤ ਹਜ਼ਾਰ, ਮਤਲਬ ਕਈ ਸੈਂਕੜੇ ਸਾਲ, ਲਗਭਗ ਹਜ਼ਾਰ ਸਾਲ ਪੁਰਾਣਾ, ਇਹ ਤੋਂ ਵੱਧ ਵੀ ਹੋ ਸਕਦਾ, ਇੰਨੇ ਸਾਲ ਪੁਰਾਣਾ ਇੱਕ ਗ੍ਰੰਥ ਕਹਿ ਲਓ, ਉਹਦੇ ਵਿੱਚ ਲਿਖਿਆ ਹੋਵੇ ਸਮਾਜ ਕਿਹੋ ਜਿਹਾ ਹੋਣਾ ਚਾਹੀਦਾ। ਪਰ ਉਹ ਹੁਣ ਕਹਿੰਦੇ ਕੀ ਹੈ ਵੀ ਸਮਾਜ ਕਿਹੋ ਜਿਹਾ ਹੋਵੇ? ਉਹ ਕਹਿੰਦੇ ਨੇ ਵੀ ਤੁਸੀਂ ਔਰਤਾਂ ਤੇ ਦਲਿਤਾਂ ਨੂੰ ਜਾਨਵਰਾਂ ਵਾਂਗੂ ਕੁੱਟੋ, ਵੀ ਉਹਨਾਂ ਨੂੰ ਦੂਜੇ ਦਰਜੇ ਦਾ ਸਥਾਨ ਦੇਣਾ ਚਾਹੀਦਾ ਸਮਾਜ ਦੇ ਵਿੱਚ, ਉਹਨਾਂ ਨੂੰ ਬਰਾਬਰ ਨਹੀਂ ਰੱਖਣਾ ਚਾਹੀਦਾ। ਉਹ ਕਹਿੰਦੇ ਨੇ ਵੀ ਇੱਕ ਔਰਤ ਦੀ ਜਗ੍ਹਾ ਸਮਾਜ ਦੇ ਵਿੱਚ, ਮਤਲਬ ਉਹ ਔਰਤ ਇੱਕ ਆਜ਼ਾਦ ਨਹੀਂ ਹੋਣੀ ਚਾਹੀਦੀ। ਉਹ ਕਹਿੰਦੇ ਨੇ ਵੀ ਉਹ ਸਿਰਫ ਇੱਕ ਬੇਟੀ, ਇੱਕ ਪਤੀ, ਇੱਕ ਪਤਨੀ ਤੇ ਇੱਕ ਭੈਣ ਬਣ ਕੇ, ਇੱਕ ਮਾਂ ਬਣ ਕੇ ਰਹਿ ਸਕਦੀ ਹੈ। ਉਹ ਇੱਕ ਇੱਕ ਉਹਦਾ ਆਪਦਾ ਵਜੂਦ ਨਹੀਂ ਹੋਣਾ ਚਾਹੀਦਾ, ਤੁਹਾਨੂੰ ਉਹਨੂੰ ਦਬਾ ਕੇ ਰੱਖਣਾ ਚਾਹੀਦਾ ਹੈ।
ਹੂੰ ਹੂੰ ਉਹ ਲੀਡ ਨਹੀਂ ਕਰ ਸਕਦੀ ਕਿਸੇ ਚੀਜ਼ ਨੂੰ।
ਬਿਲਕੁਲ, ਉਹ ਦੂਜੀਆਂ ਸੋ ਕਾਲਡ ਜਿਹੜੀਆਂ ਨੀਵੀਆਂ ਜਾਤਾਂ ਨੇ, ਵੈਸੇ ਉੱਚਾ ਨੀਵਾਂ ਕੁਛ ਨਹੀਂ ਹੁੰਦਾ, ਪਰ ਜਾਤ ਜਾਤੀਵਾਦ ਨੂੰ ਉਹਦੇ ਵਿੱਚ ਕਿੰਨੀ ਪ੍ਰਵਾਨਗੀ ਦਿੱਤੀ ਗਈ ਹੈ ਮਨੁਸਮ੍ਰਿਤੀ ਦੇ ਵਿੱਚ ਆਪਾਂ ਦੇਖਦੇ ਹਾਂ, ਤੇ ਉਹਨਾਂ ਸਾਰੀਆਂ ਗੱਲਾਂ ਨੂੰ ਜਸਟੀਫਾਈ ਕੀਤਾ ਜਾਂਦਾ ਮਨੁਸਮ੍ਰਿਤੀ ਦੇ ਵਿੱਚ ਵੀ ਇਹ ਲਾਗੂ ਕਰਨਾ ਚਾਹੀਦਾ।
ਹੂੰ ਹੂੰ ਹੂੰ
ਤੇ ਇਹ ਤਾਂ ਇਹ ਕਹਿੰਦੇ ਨੇ ਵੀ ਮਨੂਵਾਦ ਨੂੰ ਮੰਨਦੇ ਨੇ ਵੀ ਮਨੂਵਾਦ ਲਾਗੂ ਹੋਣਾ ਚਾਹੀਦਾ।
ਹੂੰ ਹੂੰ
ਤੇ ਇਹੋ ਜਿਹੀ ਸੋਚ ਹੈ ਜਿਹੜੀ ਉਹ ਬਹੁਤ ਖਤਰਨਾਕ ਹੈ। ਆਪਾਂ ਕਹਿੰਦੇ ਹਾਂ ਵੀ ਸਮਾਜ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੈ ਨਾ, ਵੀ ਪੁਰਾਣੀਆਂ ਰੂੜੀਵਾਦੀ ਕਦਰਾਂ ਕੀਮਤਾਂ ਨੇ ਉਹਦੇ ਤੋਂ ਮੁਕਤ ਹੋਣ ਦੀ ਲੋੜ ਹੈ, ਜਾਤ ਪਾਤ ਤੋਂ ਮੁਕਤ ਹੋਣ ਦੀ ਲੋੜ ਹੈ, ਔਰਤ ਵਿਰੋਧੀ ਮਾਨਸਿਕਤਾ ਤੋਂ ਮੁਕਤ ਹੋਣ ਦੀ ਲੋੜ ਹੈ।
ਹੂੰ
ਇਸ ਤਾਂ ਹੀ ਆਪਾਂ ਇੱਕ ਬਿਹਤਰ ਸਮਾਜ ਬਣਾ ਸਕਾਂਗੇ, ਆਪਾਂ ਇਹ ਕਹਿ ਸਕਾਂਗੇ ਵੀ ਆਪਾਂ ਜਿਹੜੇ ਆਪਣੇ ਵੱਡੇ ਮਸਲੇ ਨੇ ਆਪਾਂ ਉਦੋਂ ਕਰ ਸਕਾਂਗੇ ਉਹ।
ਬਿਲਕੁਲ। ਹੂੰ ਹੂੰ ਹੂੰ
ਤੇ ਇਹ ਆਪਾਂ ਆਪਣੇ ਸਮਾਜ ਨੂੰ ਪਿੱਛੇ ਲੈ ਕੇ ਜਾਣਾ ਚਾਹੁੰਦੇ ਨੇ। ਇਸੇ ਕਰਕੇ ਦੇਖੋ ਵੀ ਇਹ ਗੱਲ ਨਹੀਂ ਹੈਗੀ ਵੀ ਆਪਾਂ ਹਿੰਦੂ ਧਰਮ ਦੇ ਖਿਲਾਫ ਕੁਝ ਬੋਲ ਰਹੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹੂੰ ਨਵ ਨਵਰੀਤ ਤੇ ਜਿਹੜਾ ਪਰਚਾ ਹੋਇਆ ਉਹ ਕਿਉਂ ਹੋਇਆ?
ਹਿੰਦੂ
ਕਿਉਂਕਿ ਨਵਰੀਤ ਨੇ ਜੋ ਕਿਹਾ ਕਿ ਅਸੀਂ ਹਿੰਦੂਆਂ ਦਾ ਰਾਜ ਖਤਮ ਕਰ ਦਿਆਂਗੇ, ਉਹ ਕੀ ਸੀ, ਕੀ ਕਹਿਣਾ ਚਾਹੁੰਦਾ ਸੀ ਨਵਰੀਤ ਉਹ 'ਚ?
ਹੂੰ ਦੇਖੋ ਉਹ ਮੈਨੂੰ ਲੱਗਦਾ ਉਹਨਾਂ ਦੇ ਆਪਦੇ ਨਿੱਜੀ ਵਿਚਾਰ ਨੇ ਜੋ ਉਹਨਾਂ ਨੇ ਰੱਖੇ।
ਹੂੰ
ਉਹ ਨਾ ਤਾਂ ਮਤਲਬ ਮੈਂ ਉਹ ਵਿਚਾਰ ਮੈਂ ਸਾਂਝੇ ਕੀਤੇ ਕਿਸੇ ਦੇ ਨਾਲ, ਨਾ ਹੀ ਮੈਂ ਕਿਸੇ ਸਟੇਜ ਤੋਂ ਉਹ ਜਿਹੇ ਵਿਚਾਰ ਰੱਖੇ ਨੇ, ਉਹਨਾਂ ਦੇ ਆਪਦੇ ਵਿਚਾਰ ਹੋਣਗੇ।
ਹੂੰ ਹੂੰ ਆਪਣੇ ਵਿਚਾਰ ਹੋਣਗੇ।
ਹਾਂਜੀ।
ਤੇ RSS ਜੇ ਖਾਕੀ ਕੱਛੇ ਦੀ ਆਪਾਂ ਗੱਲ ਕਰ ਲਈ, ਤੁਸੀਂ ਕਿਹਾ ਵੀ ਭਗਵਾਂਕਰਨ ਨਹੀਂ ਬਣਨ ਦਿਆਂਗੇ, ਚਟਨੀ ਨਹੀਂ ਬਣਨ ਦਿਆਂਗੇ, ਜੇ ਇਹ ਹੋ ਜਾਂਦਾ ਹੈ ਕੀ ਸਟੱਡੀ ਦੇ ਵਿੱਚ ਕੀ ਫਰਕ ਆਊਗਾ, ਕੀ ਸਿਲੇਬਸ ਬਦਲ ਜਾਣਗੇ, ਕੀ ਹੋਏਗਾ?
ਹੂੰ ਬਿਲਕੁਲ, ਜਿਵੇਂ ਆਪਾਂ ਕਹਿੰਦੇ ਹਾਂ ਵੀ ਹੁਣ ਪਹਿਲਾਂ ਤਾਂ ਮੈਂ ਦੱਸਿਆ ਵੀ ਖਾਕੀ ਨਿੱਕਰ ਕਿਉਂ ਕਹਿੰਦੇ ਆ।
ਹੂੰ
ਜਿਵੇਂ ਇਹ ਇਹਨਾਂ ਦਾ ਇੱਕ ਉਹ ਰਿਹਾ ਵੀ ਅਸੀਂ ਇਹ ਲੜਨਾ ਸਿਖਾਉਂਦੇ ਹੁੰਦੇ ਨੇ ਵੀ ਅਸੀਂ ਜਦੋਂ ਹਿੰਦੂ ਰਾਸ਼ਟਰ ਜਦੋਂ ਆਪਾਂ ਬਣਾਵਾਂਗੇ, ਅਖੰਡ ਭਾਰਤ ਜਿਹਨੂੰ ਕਹਿੰਦੇ ਨੇ, ਉਹ ਫੌਜ ਦੀ ਤਿਆਰੀ ਕਰਦੇ ਹੁੰਦੇ ਨੇ, ਉਹ ਖਾਕੀ ਨਿੱਕਰਾਂ ਪਾ ਕੇ ਕਰਦੇ ਹੁੰਦੇ ਨੇ।
ਹੂੰ ਹੂੰ ਹਾਂ, ਆਪਣੀ ਵੱਖਰੀ ਫੌਜ ਬਣਾਉਣਗੇ। ਹੂੰ ਹੂੰ
ਸ਼ਾਖਾਵਾਂ, ਇਹਨੂੰ ਸ਼ਾਖਾ ਕਹਿੰਦੇ ਆ, ਸ਼ਾਖਾਵਾਂ ਲਾਉਂਦੇ ਨੇ ਇਹ ਅਲੱਗ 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 ਥਾਵਾਂ ਤੇ।
ਹੂੰ ਹੂੰ
ਉੱਥੇ ਲੋਕਾਂ ਨੂੰ ਜਿਵੇਂ ਲੜਨਾ ਭਿੜਨਾ ਥੋੜ੍ਹਾ ਬਹੁਤ ਸਿਖਾਉਂਦੇ ਆ, ਵੀ ਵੀ ਕਸਰਤ ਕਰਾਉਂਦੇ ਥੋੜ੍ਹੀ ਬਹੁਤ, ਹੈ ਨਾ, ਫਿਰ ਡੰਡਿਆਂ ਨਾਲ ਲਾਠੀ ਨਾਲ ਲੜਨਾ ਸਿਖਾਉਂਦੇ ਨੇ ਉਹ।
ਹੂੰ
ਤੇ ਉਸ ਉਸ ਕਰਕੇ ਹੀ ਚੱਲਦਾ ਵੀ ਖਾਕੀ ਨਿੱਕਰ ਹੈ ਜਿਹੜੀ, ਵੀ ਉਹ ਉਹਦਾ ਇੱਕ ਪ੍ਰਤੀਕ ਹੈ ਉਹ ਸੋਚ ਦਾ।
ਹੂੰ ਹੂੰ ਹੂੰ
ਜੇ ਗੱਲ ਕਰੀਏ ਵੀ ਯੂਨੀਵਰਸਿਟੀ ਦੇ ਵਿੱਚ ਇਹ ਜਿਹੜਾ ਕਬਜ਼ਾ ਜੇ ਇਹ ਹੋ ਜਾਂਦਾ ਸੈਨੇਟ ਦੇ ਉੱਤੇ, ਤਾਂ ਫਿਰ ਕੀ ਬਦਲਾਅ ਆਉਣੇ ਸੀਗੇ?
ਹੂੰ ਹੂੰ
ਦੇਖੋ, ਸਭ ਤੋਂ ਪਹਿਲਾਂ ਆਪਣੇ ਜਿਹੜੇ ਸਿਲੇਬਸ ਨੇ, ਜਿਹੜੀਆਂ ਆਪਣੀਆਂ ਕਿਤਾਬਾਂ ਨੇ, ਉਹਦੇ ਵਿੱਚ ਅੱਜ ਬਦਲਾਅ ਆਲਰੇਡੀ ਹੋ ਰਹੇ ਨੇ, ਉਹ ਹੋਰ ਵੱਡੇ ਪੱਧਰ ਤੇ ਹੋਣੇ ਸੀਗੇ।
ਹੂੰ ਹੂੰ
ਆਲਰੇਡੀ ਕਿਵੇਂ ਹੋ ਰਹੇ ਨੇ? ਤੁਸੀਂ ਦੇਖੋ, ਐਨ ਸੀ ਆਰ ਟੀ ਦੀ ਅੱਠਵੀਂ ਦੀ ਇਤਿਹਾਸ ਦੀਆਂ ਕਿਤਾਬਾਂ ਨੂੰ ਬਦਲਿਆ ਜਾ ਰਿਹਾ। ਉਹਦੇ ਵਿੱਚ ਐਂ ਦੱਸਿਆ ਜਾਂਦਾ ਵੀ ਜਿਹੜੇ ਮੁਗਲ ਨੇ ਉਹ ਘੁਸਪੈਠੀਏ ਸੀਗੇ, ਹਨਾ, ਵੀ ਉਹਨਾਂ ਨੇ ਆ ਕੇ ਇੱਥੇ ਬਹੁਤ ਬਰਬਰਤਾ ਨਾਲ ਲੋਕਾਂ ਦਾ ਕਤਲੇਆਮ ਕੀਤਾ, ਜਬਰੀ ਲੋਕਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਕਨਵਰਟ ਕੀਤਾ, ਹੈ ਨਾ। ਮਤਲਬ ਇੱਕ ਨੈਰੇਟਿਵ ਨੂੰ ਕੀਤਾ ਜਾ ਰਿਹਾ ਫੋਰਸ। ਇਹ ਨਹੀਂ ਦੱਸਿਆ ਜਾ ਰਿਹਾ ਵੀ ਉਨੇ ਹੀ ਬਰਬਰ ਇੱਥੋਂ ਦੇ ਜਿਹੜੇ ਪਹਿਲਾਂ ਰਾਜੇ ਸੀਗੇ ਉਹ ਵੀ ਸੀ। ਮਤਲਬ ਉਹਦੇ ਨਾਲ ਨਾ ਤਾਂ ਮੁਗਲ ਸਹੀ ਹੋ ਜਾਂਦੇ ਨੇ, ਨਾ ਪੁਰਾਣੇ ਗਲਤ ਹੋ ਜਾਂਦੇ ਨੇ। ਗੱਲ ਇਹ ਹੈ ਵੀ ਉਹ ਸਮਾਂ ਹੀ ਇਹੋ ਜਿਹਾ ਸੀਗਾ, ਉਹ ਜੰਗਾਂ ਦਾ ਸਮਾਂ ਸੀਗਾ, ਹੈ ਨਾ। ਉਹ ਪੂਰਾ ਸਮਾਂ ਜੇ ਆਪਾਂ ਮੁਗਲਾਂ ਦੇ ਆਉਣ ਤੋਂ ਪਹਿਲਾਂ ਵੀ ਦੇਖੀਏ, ਉਦੋਂ ਵੀ ਜਿਹੜੀਆਂ ਇੱਥੇ ਲੜਾਈਆਂ ਚੱਲਦੀਆਂ ਰਹਿੰਦੀਆਂ ਨੇ ਇਤਿਹਾਸ ਦੇ ਵਿੱਚ, ਉਹਦੇ ਵਿੱਚ ਵੀ ਉਨੇ ਉਸ ਪੱਧਰ ਦੀ ਬਰਬਰਤਾ, ਉਸ ਪੱਧਰ ਦੀ ਲੁੱਟ ਰਹੀ ਹੈ। ਜਿਵੇਂ ਹੁਣ ਇਤਿਹਾਸ ਦੇ ਤੱਥਾਂ ਨੂੰ ਉਹ ਕਰਨਾ ਵੀ, ਜਿਵੇਂ ਅਕਸਰ ਕਹਿੰਦੇ ਆ ਵੀ ਅਲਾਉਦੀਨ ਖਿਲਜੀ ਨੇ ਜਿਹੜੀ ਜਿਹੜੀ ਨਲੰਦਾ ਯੂਨੀਵਰਸਿਟੀ ਸੀਗੀ ਪਹਿਲਾਂ, ਉਹਨੂੰ ਅੱਗ ਲਾ ਦਿੱਤੀ ਸੀਗੀ। ਪਰ ਇਹ ਵੀ ਆਪਾਂ ਨੂੰ ਪਤਾ ਲੱਗਦਾ ਵੀ ਇਹ ਜਿਹੜੀ ਪੂਰੀ ਕਾਰਸਤਾਨੀ ਸੀਗੀ, ਇਹਨੂੰ ਅੰਜਾਮ ਵੀ ਕਿਸੇ ਹੋਰ ਨੇ ਦਿੱਤਾ ਸੀਗਾ, ਜੋ ਕਿ ਇੱਥੋਂ ਦੇ ਲੋਕ ਸੀਗੇ, ਉਹਨਾਂ ਦੀ ਆਪਸ ਵਿੱਚ ਲੜਾਈ ਸੀਗੀ। ਉਸ ਕਰਕੇ ਉਹਨਾਂ ਨੇ ਉਹ ਕੀਤਾ ਵੀ ਇੱਕ ਇੱਕ ਸੈਕਸ਼ਨ ਨੇ ਸਮਾਜ ਦੇ ਦੂਜੇ ਸੈਕਸ਼ਨ ਦੇ ਖਿਲਾਫ ਇੱਕ ਤੁਸੀਂ ਕਹਿ ਲਓ ਵੀ ਹਮਲਾ ਬੋਲਣ ਲਈ, ਬਦਲਾ ਲੈਣ ਦੇ ਲਈ ਉਹਨਾਂ ਨੇ ਉਹ ਕੀਤਾ ਸੀਗਾ। ਜਿਵੇਂ ਇਹ ਇਤਿਹਾਸਕ ਤੱਥ ਵਿਦਿਆਰਥੀਆਂ ਨੂੰ ਦੱਸਣੇ ਚਾਹੀਦੇ ਨੇ, ਕਿਉਂਕਿ ਇਹਨਾਂ ਤੱਥਾਂ ਨੂੰ ਅੱਜ ਮੋੜ ਤਰੋੜ ਕੇ ਲੋਕਾਂ ਦੇ ਸਾਹਮਣੇ ਗਲਤ ਤਰੀਕੇ ਨਾਲ ਪੇਸ਼ ਕਰਕੇ ਨਫ਼ਰਤ ਫੈਲਾਈ ਜਾ ਰਹੀ ਹੈ। ਸਗੋਂ ਤੁਸੀਂ ਦੇਖੋ, ਸਕੂਲ ਦੇ ਵਿਦਿਆਰਥੀਆਂ ਦੇ ਵਿੱਚ ਇਹ ਗੱਲਾਂ ਪਾਈਆਂ ਜਾ ਰਹੀਆਂ ਨੇ, ਤਾਂ ਕਿ ਜਦ ਤੱਕ ਉਹ ਯੂਨੀਵਰਸਿਟੀਆਂ ਤੱਕ ਪਹੁੰਚਣਗੇ ਤਾਂ ਉਹ ਸਵਾਲ ਨਾ ਕਰਨ, ਉਹਨਾਂ ਦੇ ਦਿਮਾਗ ਵਿੱਚ ਪਹਿਲਾਂ ਹੀ ਇਹ ਗੱਲ ਹੋਵੇ ਵੀ ਇਹ ਸੱਚ ਹੈ। ਤੁਸੀਂ ਦੇਖੋ, ਮੈਂ ਹੁਣ ਉਦਾਹਰਨ ਦੇਵਾਂ, ਯੂਨੀਵਰਸਿਟੀ ਦੇ ਵਿੱਚ, ਯੂਨੀਵਰਸਿਟੀ ਦਾ ਆਪਣੀ ਯੂਨੀਵਰਸਿਟੀ ਦਾ ਹੁਸ਼ਿਆਰਪੁਰ ਰੀਜਨਲ ਕੈਂਪਸ ਹੈ, ਉੱਥੇ ਇਹਨਾਂ ਨੇ ਇੱਕ ਨਵਾਂ ਕੋਰਸ ਸ਼ੁਰੂ ਕੀਤਾ ਹੋਇਆ, ਕਰਮ ਕਾਂਡ ਦਾ ਕੋਰਸ।
ਹੂੰ
ਮਤਲਬ ਵੀ ਤੁਸੀਂ ਹਵਨ ਕਿਵੇਂ ਕਰਨੇ, ਯੱਗ ਯੱਗ ਕਿਵੇਂ ਕਰਨੇ।
Panjab University ਨੇ।
ਪੀਯੂ ਦਾ ਰੀਜਨਲ ਕੈਂਪਸ ਹੈ ਹੁਸ਼ਿਆਰਪੁਰ ਦਾ, ਆਪਣੀ ਆਪਣੀ ਵੈਬਸਾਈਟ ਤੇ ਬਕਾਇਦਾ ਉਹਦਾ ਪਿਆ ਹੈ, ਕਰਮ ਕਾਂਡ ਐਂਡ ਪੁਰੋਹਿਤ ਕੋਰਸ।
ਹੂੰ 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 ਹੂੰ
ਤੇ ਉਹੀ ਗੱਲ ਫੇਰ ਤੋਂ ਵੀ ਪਹਿਲੀ ਗੱਲ ਤਾਂ ਵੀ ਆਪਾਂ ਹੁਣ ਪੁਰਾਣੀਆਂ ਕਦਰਾਂ ਕੀਮਤਾਂ, ਆਪਾਂ ਅੰਧ ਵਿਸ਼ਵਾਸ ਨੂੰ ਖਤਮ ਕਰਨਾ ਚਾਹੁੰਦੇ ਹਾਂ, ਜਾਂ ਫਿਰ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਇਹਨਾਂ ਚੀਜ਼ਾਂ ਨੂੰ ਫੇਰ ਤੋਂ ਲਾਗੂ ਕਰੋ, ਫਿਰ ਤਾਂ ਆਪਾਂ ਨੂੰ ਉਸ ਸਮੇਂ ਵਿੱਚ ਜਾਣਾ ਪਊਗਾ ਜਦੋਂ ਇਹ ਚੀਜ਼ਾਂ ਸਮਾਜ ਵਿੱਚ ਆਮ ਮੰਨੀਆਂ ਜਾਂਦੀਆਂ ਸੀਗੀਆਂ।
ਹੂੰ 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 ਐਜੂਕੇਟਡ ਸਮਾਜ ਦਾ ਅੰਗ ਨਹੀਂ ਹੈ ਇਹ ਚੀਜ਼। ਹੂੰ
ਬਿਲਕੁਲ ਵੀ ਦੇਖੋ, ਅੱਜ ਆਪਾਂ ਕਹਿੰਦੇ ਹਾਂ ਵੀ ਵੀ ਵਿੱਦਿਅਕ ਅਦਾਰਿਆਂ ਦੇ ਵਿੱਚ ਆਪਾਂ ਨੂੰ ਲੌਜਿਕ, ਆਪਾਂ ਨੂੰ ਰੀਜ਼ਨਿੰਗ, ਆਪਾਂ ਨੂੰ ਸਾਇੰਸ ਤੇ ਜ਼ੋਰ ਦੇਣਾ ਚਾਹੀਦਾ ਹੈ ਨਾ, ਵੀ ਆਪਾਂ ਨੂੰ ਤਰਕ ਤਰਕ ਦੇ ਆਧਾਰ ਤੇ ਆਪਾਂ ਨੂੰ ਦੇਖਣਾ ਚਾਹੀਦਾ ਵੀ ਕੀ ਸਹੀ ਹੈ, ਕੀ ਗਲਤ ਹੈ।
ਹੂੰ ਹੂੰ ਬਿਲਕੁਲ। ਹੂੰ
ਤੇ ਆਪਾਂ ਨੂੰ ਸਮਾਜ ਨੂੰ ਇੱਕ ਬਿਹਤਰ ਦਿਸ਼ਾ ਵੱਲ ਲੈ ਕੇ ਜਾਣ ਲਈ ਇੱਕ ਨਵੀਂ ਪੀੜ੍ਹੀ ਨੂੰ ਤਿਆਰ ਕਰਨਾ ਚਾਹੀਦਾ ਵੀ ਕੱਲ੍ਹ ਨੂੰ ਉਹ ਜਿਸ ਮਰਜ਼ੀ ਦਿਸ਼ਾ ਵੱਲ ਆਪਣੀ ਜ਼ਿੰਦਗੀ ਲੈ ਕੇ ਜਾਣ, ਪਰ ਉਹ ਜਿੱਥੇ ਵੀ ਜਾਣ ਉਹ ਕੁਛ ਚੰਗਾ ਕਰਨ, ਉਹ ਹੋਰ ਚੰਗੀ ਸੇਧ ਦੇਣ ਲੋਕਾਂ ਨੂੰ, ਹੈ ਨਾ।
ਹੂੰ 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 ਹੂੰ
ਤੇ ਇਹਦੇ ਨਾਲ ਕੀ ਹੁੰਦਾ ਵੀ ਇਹਦੇ ਨਾਲ ਸਗੋਂ ਪੁੱਠੀ ਇੱਕ ਉਹ ਰੀਤ ਚਲਾਈ ਜਾਂਦੀ ਹੈ ਸਮਾਜ ਦੇ ਵਿੱਚ ਵੀ ਇਹਦੇ ਨਾਲ ਦੇਖੋ ਵੀ ਔਰਤਾਂ ਦੇ ਖਿਲਾਫ, ਔਰਤਾਂ ਬਾਰੇ ਜੋ ਮਾਨਸਿਕਤਾ, ਜਾਤ ਜਾਤਾਂ ਬਾਰੇ ਜੋ ਮਾਨਸਿਕਤਾ ਇਹਦੇ ਇੱਕ
ਹੂੰ ਹੂੰ ਸ਼ਾਇਦ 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 ਸਾਰਾ ਜੇ ਆਪਾਂ ਗੱਲ ਕਰ ਲਈਏ, ਜਿਹੜੀ ਤੁਸੀਂ ਗੱਲ ਕਰਦੇ ਹੋ ਇਹ ਕੋਰਸਾਂ ਦੀ, ਕਰਮਕਾਂਡਾਂ ਦੀ ਜਾਂ ਹੋਰ ਦੀ, ਇਹ ਉਹਨਾਂ ਦੇ ਧਰਮ ਦੇ ਅਕੋਰਡਿੰਗ ਪੂਜਾ ਕਰਨੀ, ਹਵਨ ਕਰਨਾ ਸਹੀ ਹੈ ਹਿੰਦੂ ਧਰਮ ਦੇ ਅਕੋਰਡਿੰਗ। ਜਿਸ ਤਰ੍ਹਾਂ ਸਿੱਖ ਧਰਮ ਦੇ ਨਾਲ ਰਿਲੇਟਡ ਕਈ ਸਿੱਖ ਜਥੇਬੰਦੀਆਂ ਨੇ, ਸਿੱਖ ਸੰਸਥਾ ਨੇ, ਆਪਣੇ ਆਪਣੇ ਸਕੂਲ ਚਲਾਉਂਦੀਆਂ ਨੇ, ਕਾਲਜ ਚਲਾਉਂਦੀਆਂ ਨੇ, ਜਿੱਥੇ ਗੁਰੂ ਗ੍ਰੰਥ ਸਾਹਿਬ ਪੜ੍ਹਨਾ ਸਿਖਾਉਂਦੇ ਆ, ਕਿੱਦਾਂ ਪੜ੍ਹਿਆ ਜਾਏਗਾ, ਕਿੱਦਾਂ ਕੀਰਤਨ ਕੀਤਾ ਜਾਏਗਾ। ਤਾਂ ਫਿਰ ਇਹਦੇ ਹਿਸਾਬ ਨਾਲ ਤਾਂ ਉਹ ਵੀ ਇੱਕ ਚੀਜ਼ ਗਲਤ ਹੋ ਜਾਏਗੀ ਤੁਹਾਡੇ ਅਕੋਰਡਿੰਗ, ਜੇ ਤੁਸੀਂ ਕਹਿੰਦੇ ਹੋ ਵੀ ਹਿੰਦੂ ਰੀਤ ਰਿਵਾਜਾਂ ਸਿਖਾਉਣੀਆਂ ਗਲਤ ਨੇ
ਹੂੰ ਹੂੰ ਨਹੀਂ ਦੇਖੋ, ਜੇ ਕੋਈ ਸਕੂਲ ਕੋਈ ਜਿਵੇਂ ਤੁਸੀਂ ਦੱਸਿਆ ਨਾ ਵੀ ਅਲੱਗ-ਅਲੱਗ ਤਰ੍ਹਾਂ ਦੇ ਸਕੂਲ ਚਲਾਏ ਜਾਂਦੇ ਨੇ, ਉਹਨਾਂ ਦੇ ਦੇਖੋ ਖਾਸ ਇੱਕ ਪਰਪਸ ਹੈ, ਉਹ ਖਾਸ ਉਹਨਾਂ ਜਥੇਬੰਦੀਆਂ ਵੱਲੋਂ, ਉਹਨਾਂ ਸੰਸਥਾਵਾਂ ਵੱਲੋਂ ਖੜੇ ਕੀਤੇ ਗਏ ਨੇ, ਹਨਾ। ਮਤਲਬ ਉਹਨਾਂ ਦੇ ਖਿਲਾਫ ਤਾਂ ਗੱਲ ਹੀ ਨਹੀਂ ਹੋ ਰਹੀ। ਇਹ ਇੱਕ ਸਰਕਾਰੀ ਯੂਨੀਵਰਸਿਟੀ ਹੈ, ਇੱਥੇ ਅਲੱਗ-ਅਲੱਗ ਲੋਕ, ਮਤਲਬ ਸਾਰੇ ਦੇਸ਼ ਦੇ ਲੋਕ ਟੈਕਸ ਪੈਸਾ, ਟੈਕਸ ਦਾ ਆਪਣਾ ਪੈਸਾ ਸਰਕਾਰ ਨੂੰ ਦਿੰਦੇ ਨੇ ਤਾਂ ਕਿ ਉਹਨਾਂ ਨੂੰ ਚੰਗੀ ਸਿੱਖਿਆ ਵਾਪਸ ਮਿਲੇ। ਉਸ ਟੈਕਸ ਦੇ ਪੈਸੇ ਨੂੰ ਇਸਤੇਮਾਲ ਕੀਤਾ ਜਾ ਰਿਹਾ ਹੈ ਇੱਕ ਖਾਸ ਤਰ੍ਹਾਂ ਦੀ ਵਿਚਾਰਧਾਰਾ ਨੂੰ ਲੋਕਾਂ ਦੇ ਮਨਾਂ ਵਿੱਚ ਪਾਉਣ ਦੇ ਲਈ, ਜੋ ਕਿ ਇੱਕ ਇੱਕ ਇਹੋ ਜਿਹੀ ਵਿਚਾਰਧਾਰਾ ਜਿਹਦੇ ਨਾਲ ਨਫ਼ਰਤ ਪੈਦਾ ਹੁੰਦੀ ਹੈ ਦਿਮਾਗ ਦੇ ਵਿੱਚ, ਜਿਹਦੇ ਵਿੱਚ ਲੋਕਾਂ ਦੇ ਏਕੇ ਨੂੰ ਟੁੱਟਿਆ ਜਾਂਦਾ।
ਪਾਉਣ ਦੇ ਲਈ। ਹੂੰ ਅੱਛਾ, ਯੂਨੀਵਰਸਿਟੀ ਦਾ ਕੋਈ ਹੋਰ ਕੋਰਸ ਚੱਲਦਾ ਜਿਹੜਾ ਹੋਰਾਂ ਧਰਮਾਂ ਨਾਲ ਰਿਲੇਟਡ ਹੋਵੇ, ਜਾਂ ਸਿੱਖ ਧਰਮ ਨਾਲ ਜਾਂ ਮੁਸਲਮਾਨ ਜਾਂ ਕ੍ਰਿਸਚਨ ਧਰਮ ਨਾਲ ਰਿਲੇਟਡ ਹੋਵੇ, ਕੋਈ ਹੋਰ ਕੋਰਸ ਹੈ ਯੂਨੀਵਰਸਿਟੀ ਦਾ?
ਨਹੀਂ, ਅਜਿਹਾ ਕੋਈ ਕੋਰਸ ਨਹੀਂ ਹੈਗਾ।
ਅਜਿਹਾ ਕੁਝ ਨਹੀਂ, ਸਿਰਫ ਇੱਕ।
ਮਤਲਬ ਇੱਕ ਡਿਪਾਰਟਮੈਂਟ ਹੈਗਾ, ਡਿਪਾਰਟਮੈਂਟ ਮਤਲਬ ਵਿਸ਼ਿਆਂ ਵਿਸ਼ਿਆਂ ਨੂੰ ਪੜ੍ਹਾਉਣਾ, ਇਤਿਹਾਸ ਪੜ੍ਹਾਉਣਾ, ਉਹੋ ਜਿਹੇ ਡਿਪਾਰਟਮੈਂਟ ਹੈਗੇ ਨੇ।
ਹੂੰ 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 ਹੂੰ
ਪਰ ਇੱਕ ਤੁਸੀਂ ਸੋਚੋ ਵੀ ਇੱਕ ਉਹੋ ਜਿਹੀ ਚੀਜ਼ ਸਿਖਾਉਣੀ ਵੀ ਆਪਾਂ ਹਵਾ, ਹਾਂ ਵੀ ਸਪੈਸ਼ਲ ਉਹ ਹੈ, ਉਹ ਵੱਖਰੀ ਚੀਜ਼ ਹੈ, ਉਹੋ ਜਿਹਾ ਕੋਈ ਕੋਰਸ ਨਹੀਂ ਹੈਗਾ।
ਸਪੈਸ਼ਲ, ਹੂੰ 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 ਉਹੇ ਜਿਹਾ ਕੁਝ ਨਹੀਂ ਹੈਗਾ।
ਹੂੰ
ਜੇਕਰ ਸਿੱਖਿਆ ਨੀਤੀ ਦੀ ਆਪਾਂ ਗੱਲ ਕਰ ਲਈਏ, ਸਿੱਖਿਆ ਨੀਤੀ ਹੌਲੀ ਹੌਲੀ ਲਾਗੂ ਹੋਣੀ ਸ਼ੁਰੂ ਹੋ ਗਈ ਹੈ। ਇਹ ਸੈਨੇਟ ਤੱਕ ਦਾ ਹੀ ਮਸਲਾ ਜਾਂ ਜਿਹੜੀ ਨਵੀਂ ਸਿੱਖਿਆ ਨੀਤੀ ਆ ਉਹਨੂੰ ਲਾਗੂ ਕਰਨ ਤੋਂ ਰੋਕਣ ਦਾ ਮਸਲਾ ਜਿਹੜਾ ਇਹ ਮੋਰਚਾ?
ਬਿਲਕੁਲ, ਦੇਖੋ ਇਸ ਪੀਯੂ ਬਚਾਓ ਮੋਰਚਾ ਦੀ ਜਿਹੜੀ ਆਪਣੀ ਹੁਣ ਇਸ ਵੇਲੇ ਮੰਗ ਹੈ, ਕਿਉਂਕਿ ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਵੱਖ-ਵੱਖ ਸਿਆਸੀ ਸਮਝ ਦੇ ਜਿਹੜੇ ਆਰਗੇਨਾਈਜੇਸ਼ਨਸ ਨੇ, ਜਥੇਬੰਦੀਆਂ ਨੇ, ਉਹ ਇਕੱਠੀਆਂ ਹੋਈਆਂ ਨੇ।
ਹੂੰ ਹੂੰ ਹੂੰ
ਸਾਡਾ ਫਿਲਹਾਲ ਜਿਹੜਾ ਇੱਕ ਟੀਚ ਇੱਕ ਆਪਣਾ ਮੋਰਚਾ ਕਿਉਂ ਅਸੀਂ ਲਾਇਆ ਹੋਇਆ ਕਿ ਉਹ ਸੈਨੇਟ ਦੀ ਚੋਣਾਂ ਦੀ ਬਹਾਲੀ ਲਈ ਹੈ।
ਹੂੰ
ਪਰ ਇਹ ਗੱਲ ਬਿਲਕੁਲ ਹੈਗੀ ਹੈ ਵੀ ਇਹ ਮਸਲਾ ਇਹ ਸਿਰਫ ਸੈਨੇਟ ਦੀ ਚੋਣਾਂ ਤੱਕ ਸੀਮਿਤ ਨਹੀਂ ਹੈਗਾ, ਕਿਉਂਕਿ ਆਪਣੀ ਜਿਹੜੀ ਪਹਿਲੀ ਗੱਲ ਤਾਂ Panjab University ਦੇ ਉੱਤੇ ਦਾਅਵੇਦਾਰੀ ਦਾ ਮਸਲਾ ਇੱਥੇ ਤੱਕ ਸੀਮਿਤ ਨਹੀਂ ਹੈਗਾ ਨਾ।
ਹੂੰ ਹੂੰ ਬਿਲਕੁਲ।
ਜਦੋਂ ਸੈਨੇਟ ਸੀਗੀ ਉਦੋਂ ਵੀ ਆਪਾਂ ਕਹੀਏ ਵੀ Punjab ਦੀ ਯੂਨੀਵਰਸਿਟੀ ਸੀਗੀ, ਉਦੋਂ ਨਹੀਂ ਸੀ।
ਹੂੰ
ਇਹ ਇੱਕ ਇੱਕ ਸਟੈਪ ਹੈ ਉਸ ਪੂਰੇ ਤੁਸੀਂ ਕਹਿ ਲਓ ਵੀ ਪ੍ਰਕਿਰਿਆ ਦੇ ਵਿੱਚ, ਪ੍ਰੋਸੈਸ ਦੇ ਵਿੱਚ, ਪਰ ਇਹ ਪੂਰੀ ਗੱਲ ਨਹੀਂ ਹੈਗੀ।
ਹੂੰ
ਤੇ ਉਵੇਂ ਹੀ ਜਦੋਂ ਜਿਵੇਂ ਸਿੱਖਿਆ ਦੇ ਉੱਤੇ ਅੱਜ ਇੱਕ ਕਬਜ਼ਾ ਕੀਤਾ ਜਾ ਰਿਹਾ, ਸਿੱਖਿਆ ਦਾ ਭਗਵਾਂਕਰਨ, ਨਿੱਜੀਕਰਨ, ਕੇਂਦਰੀਕਰਨ ਕੀਤਾ ਜਾ ਰਿਹਾ, ਤੇ ਆਪਾਂ ਨੂੰ ਜਿਹੜੀ ਨਵੀਂ ਸਿੱਖਿਆ ਨੀਤੀ ਵੀਹ ਸੌ ਵੀਹ ਹੈ ਉਹਦੇ ਉੱਤੇ ਆਪਾਂ ਨੂੰ ਚੋਟ ਕਰਨ ਦੀ ਲੋੜ ਹੈ, ਆਪਾਂ ਨੂੰ ਉਹਦੇ ਬਾਰੇ ਗੱਲ ਕਰਨ ਦੀ ਲੋੜ ਹੈ।
ਹੂੰ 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 ਹੂੰ
ਤੇ ਆਪਾਂ ਨੂੰ ਜਿਵੇਂ ਨਵੇਂ ਹੁਣ ਕੋਰਸ ਲਿਆਏ ਜਾ ਰਹੇ ਨੇ ਵੀ ਤਰ੍ਹਾਂ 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 ਦੇ ਜਿਵੇਂ ਵੋਕੇਸ਼ਨਲ ਕੋਰਸ ਲਿਆ ਲਿਆਏ ਜਾ ਰਹੇ ਨੇ ਵੀ ਜਲਦੀ ਤੋਂ ਜਲਦੀ ਇੱਕ ਸਕਿੱਲ ਸਿੱਖੇ ਹਰ ਵਿਦਿਆਰਥੀ, ਪਰ ਇੱਕ ਜਿਹੜੇ ਵਿਚਾਰ ਨੇ, ਇੱਕ ਡੂੰਘਾ ਅਧਿਐਨ ਹੈ, ਉਹਦੀ ਕਾਬਲੀਅਤ ਪੈਦਾ ਨਾ ਹੋਵੇ ਵਿਦਿਆਰਥੀਆਂ ਦੇ ਵਿੱਚ।
ਹੂੰ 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 ਬਿਲਕੁਲ। ਹੂੰ ਹੂੰ
ਜਿਹੜੇ ਇਹ ਇੱਕ ਬਦਲਾਅ ਕੀਤਾ ਜਾ ਰਿਹਾ, ਜਿਵੇਂ ਯੂਨੀਵਰਸਿਟੀ ਦੇ ਵਿੱਚ ਹੁਣ ਜਿਵੇਂ ਇੱਕ ਨਵਾਂ ਕਰਿਕੂਲਮ ਆਇਆ, ਮੈਥਸ ਦੇ ਬੀਐਸਸੀ ਮੈਥਸ ਦੇ ਸਿਲੇਬਸ ਦੇ ਵਿੱਚ ਉਹ ਲਾਗੂ ਕਰਨ ਲੱਗੇ ਸੀ ਵੀ ਇੱਥੇ ਉਹ ਸਿਲੇਬਸ ਦੇ ਵਿੱਚ ਮਹੂਰਤ ਦਾ ਕੋਰਸ ਐਡ ਕੀਤਾ ਗਿਆ, ਮਹੂਰਤ ਕਿਵੇਂ ਕੱਢਣਾ ਹੁੰਦਾ ਮੈਥਸ ਦੇ ਵਿੱਚ।
ਹੂੰ ਹੂੰ ਅੱਛਾ। ਹੂੰ
ਤੇ ਹੁਣ ਦੇਖੋ ਮੈਥਸ ਦਾ ਕੀ ਹੈ, ਇਹਦੇ ਨਾਲ ਕੋਈ ਲੈਣਾ ਦੇਣਾ ਹੈਗਾ ਵੀ ਕਿ ਆਪਾਂ ਕਹੀਏ ਵੀ ਮੈਥਸ ਦਾ ਬੱਚਾ ਸਭ ਤੋਂ ਵੱਧ ਆਪਾਂ ਕਹੀਏ ਵੀ ਲੌਜਿਕ ਬਾਰੇ ਪੜ੍ਹਦਾ ਹੈ ਨਾ, ਵੀ ਰੀਜ਼ਨਿੰਗ ਬਾਰੇ ਪੜ੍ਹਦਾ ਹੈ, ਉਹਨਾਂ ਉਹਨਾਂ ਦੀ ਰੀਜ਼ਨਿੰਗ ਸਕਿੱਲ ਬਹੁਤ ਸ਼ਾਰਪ ਹੁੰਦੀਆਂ ਨੇ।
ਹੂੰ ਹੂੰ ਹੂੰ
ਉਹ ਸਿਲੇਬਸ ਦੇ ਵਿੱਚ ਵੀ ਇਹ ਪਾਇਆ ਜਾ ਰਿਹਾ।
ਹੂੰ
ਇਸ ਕਰਕੇ ਹੈ ਵੀ ਇਹ ਚੀਜ਼ ਖਤਰਨਾਕ ਹੈ ਤੇ ਇਹ ਸਹੀ ਗੱਲ ਹੈ ਵੀ ਇਹ ਉਸੇ ਤੱਕ ਸੀਮਿਤ ਨਹੀਂ ਹੈਗੀ। ਪਰ ਇਹਦੇ ਨਾਲ ਆਪਾਂ ਨੂੰ ਦੇਖੋ ਸਮਾਜ ਦੀਆਂ ਵੱਖ-ਵੱਖ ਜਿਹੜੀ ਜਿਹੜੀਆਂ ਹੋਰ ਸਮੱਸਿਆਵਾਂ ਨੇ ਉਹਦੇ ਨਾਲ ਜੋੜ ਕੇ ਆਪਾਂ ਨੂੰ ਗੱਲ ਕਰਨੀ ਪੈਣੀ ਹੈ ਵੀ ਜੇ ਅੱਜ ਸਮਾਜ ਦੇ ਵਿੱਚ ਬੇਰੁਜ਼ਗਾਰੀ ਹੈਗੀ ਹੈ, ਗਰੀਬੀ ਹੈ, ਮਹਿੰਗਾਈ ਹੈ, ਉਹ ਉਹਦੇ ਲਈ ਸਰਕਾਰਾਂ ਜੇ ਕੁਛ ਨਹੀਂ ਕਰਦੀਆਂ ਪਈਆਂ, ਨਾਲ ਹੀ ਆਪਾਂ ਦੇਖੀਏ ਇੱਕ ਦੂਜੀ ਤਰਫ ਸਰਕਾਰ ਸਿੱਖਿਆ ਦੇ ਉੱਤੇ ਕਬਜ਼ਾ ਕਰਕੇ ਸਾਡੇ ਮਨਾਂ ਨੂੰ ਖੋਰਾ ਲਾ ਰਹੀ ਹੈ ਤਾਂ ਕਿ ਕੋਈ ਸਵਾਲ ਨਾ ਪੁੱਛੇ, ਤਾਂ ਕਿ ਜੇ ਉਹ ਕਹਿਣ ਵੀ ਹਿੰਦੀ ਹਿੰਦੂ ਹਿੰਦੂ ਰਾਸ਼ਟਰ ਤਾਂ ਆਪਾਂ ਕਹਿ ਲਈਏ ਠੀਕ ਹੈ।
ਹੂੰ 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 ਹੂੰ
ਆਪਾਂ ਇਹ ਭੁੱਲ ਜਾਈਏ ਵੀ ਇਸ ਸਮਾਜ ਦੇ ਵਿੱਚ ਹਮੇਸ਼ਾ ਤੋਂ ਸਾਰੇ ਧਰਮ ਇਕੱਠੇ ਮਿਲ ਕੇ ਰਹਿੰਦੇ ਰਹੇ ਨੇ ਤੇ ਬਹੁਤ ਚੰਗੀ ਤਰ੍ਹਾਂ ਰਹਿੰਦੇ ਰਹੇ ਨੇ।
ਹੂੰ ਹੂੰ
ਜਦੋਂ ਵੀ ਨਫ਼ਰਤ ਭੜਕਾਈਏ ਤਾਂ ਉਹ ਸਰਕਾਰਾਂ ਨੇ ਜਾਂ ਫਿਰ ਮਤਲਬ ਤੁਸੀਂ ਕਹਿ ਲਓ ਵੀ ਹਾਕਮਾਂ ਨੇ ਕਿਸੇ ਖਾਸ ਫਾਇਦੇ ਲਈ ਭੜਕਾਈ ਹੈ, ਪਰ ਲੋਕਾਂ ਦੇ ਵਿੱਚ ਕਦੇ ਨਫ਼ਰਤ ਨਹੀਂ ਹੁੰਦੀ।
ਹੂੰ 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 ਤੁਸੀਂ ਕਹਿ ਰਹੇ ਹੋ ਵੀ ਸਰਕਾਰਾਂ ਨੇ ਭੜਕਾਈ ਆ ਨਫ਼ਰਤ। ਜਿੱਦਾਂ ਆਪਾਂ ਪਿੰਡਾਂ 'ਚ ਵਿਚਰਦੇ ਹਾਂ, ਸ਼ਹਿਰਾਂ 'ਚ ਵਿਚਰਦੇ ਹਾਂ ਜਾਂ ਕਾਲਜਾਂ ਸਕੂਲਾਂ 'ਚ ਵਿਚਰਦੇ ਹਾਂ ਆਪਾਂ, ਤਾਂ ਉੱਥੇ ਕਿਸੇ ਨੂੰ ਨਹੀਂ ਪਤਾ ਹੁੰਦਾ ਕੌਣ ਹਿੰਦੂ ਆ, ਕੌਣ ਮੁਸਲਮਾਨ ਆ। ਇੱਕ ਸੋਸ਼ਲ ਮੀਡੀਆ ਦਾ ਦੌਰ ਆ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਹੀ ਪਤਾ ਲੱਗਦਾ ਵੀ ਇਹ ਹਿੰਦੂ ਆ, ਇਹ ਮੁਸਲਮਾਨ ਆ, ਕਿਉਂਕਿ ਉੱਥੇ ਜਿਹੜੀਆਂ ਮਨ ਦੇ ਬੰਦੇ ਦੇ ਬਲਬਲੇ ਨੇ ਜਾਂ ਜੋ ਨੈਰੇਟਿਵ ਬਿਲਡ ਕਰਨ ਦੀ ਕੋਸ਼ਿਸ਼ ਕੀਤੀ ਆ, ਉੱਥੇ ਪੂਰੀ ਤਰ੍ਹਾਂ ਕੀਤਾ ਜਾਂਦਾ। ਤੁਹਾਨੂੰ ਵੀ ਲੈ ਕੇ ਟਾਰਗੇਟ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਤੇ। ਕਈ ਵਿਅਕਤੀ ਤਾਂ ਤੁਹਾਨੂੰ ਤੁਹਾਡੇ ਡੀ ਐਨ ਏ ਤੱਕ ਤੁਹਾਨੂੰ ਮਾੜਾ ਚੰਗਾ ਬੋਲ ਰਹੇ ਆ ਵੀ ਸਾਰਾ ਇੱਦਾਂ ਬੋਲ ਰਹੀ ਆ, ਸਾਨੂੰ ਹਿੰਦੂਆਂ ਨੂੰ ਟਾਰਗੇਟ ਕਰ ਰਹੀ ਆ, ਇਹ ਇਹ ਤਾਂ ਮੁਸਲਮਾਨਾਂ ਨਾਲ ਰਲੀ ਹੋਈ ਆ ਜਾਂ ਇਹ ਸਰਕਾਰੀ ਆ, ਵੀ ਇਹ ਸਮਾਜ ਨੂੰ ਵੰਡਣਾ ਚਾਹੁੰਦੇ ਆ। ਇਹਦਾ ਨਿਖੇੜਾ ਕਿਵੇਂ ਹੋਊਗਾ? ਕੌਣ ਸਰਕਾਰੀ ਆ? ਉਹ ਤੁਹਾਨੂੰ ਸਰਕਾਰੀ ਕਹਿ ਰਹੇ ਨੇ, ਤੁਸੀਂ ਉਹਨਾਂ ਨੂੰ ਸਰਕਾਰੀ ਕਹਿ ਰਹੇ ਹੋ, ਅਕਸਰ ਹੈ ਕੌਣ ਆ ਸਰਕਾਰੀ?
ਦੇਖੋ ਇਹ ਤਾਂ ਸਰਕਾਰੀ ਆਪਾਂ ਨੂੰ ਇਸ ਤਰ੍ਹਾਂ ਪਤਾ ਲੱਗ ਜੂਗਾ ਕੌਣ ਹੈ ਵੀ ਸਰਕਾਰ ਕਿਹਦੀ ਹੈ, ਸਰਕਾਰ ਕੀ ਕਰ ਰਹੀ ਹੈ ਅੱਜ।
ਹੂੰ ਹੂੰ ਹੂੰ
ਮਤਲਬ ਮੈਂ ਉਹੀ ਕਹਿਣਾ ਚਾਹਾਂਗੀ ਵੀ ਅਕਸਰ ਜਿਹੜਾ ਗੋਦੀ ਮੀਡੀਆ ਉਹ ਵੀ ਇਹਦਾ ਦੇਖੋ ਇਸਤੇਮਾਲ ਕਰਦਾ।
ਹੂੰ
ਹੁਣ ਦੇਖੋ ਹਜੇ ਤੱਕ ਮੈਂ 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 ਨਾ ਪਹਿਲਾਂ ਕਿਹਾ ਤਾਂ ਮੈਂ ਅੱਗੇ ਕਹਾਂਗੀ ਵੀ ਹਿੰਦੂ ਲੋਕਾਂ ਦੇ ਖਿਲਾਫ ਜੋ ਲੋਕ ਆਪਣੀ ਸ਼ਰਧਾ ਨਾਲ ਧਰਮ ਮੰਨਦੇ ਨੇ ਉਹਨਾਂ ਦੀ ਆਜ਼ਾਦੀ ਹੈ, ਉਹਨਾਂ ਦਾ ਹੱਕ ਹੈ ਵੀ ਜੇ ਉਹ ਮੰਨਣਾ ਚਾਹੁੰਦੇ ਨੇ ਉਹ ਮੰਨਣ, ਤੇ ਉਸ ਹੱਕ ਨੂੰ ਜੇ ਕੋਈ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਉਹ ਗਲਤ ਵੀ ਹੈ।
ਹੂੰ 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 ਬਿਲਕੁਲ। ਹੂੰ
ਤੇ ਮੈਂ ਤਾਂ ਸ਼ੁਰੂ ਤੋਂ ਮਤਲਬ ਇਹ ਗੱਲ ਕੀਤੀ ਹੈ, ਜਿਹੜੀ ਗੱਲ ਅੱਜ ਖਤਰਨਾਕ ਹੈ ਉਹ ਇਹ ਹੈਗਾ ਵੀ ਮਤਲਬ ਹਿੰਦੂ ਲੋਕਾਂ ਦੇ ਜਿਹੜੇ ਅੱਜ ਧਰਮ ਮੰਨ ਰਹੇ ਨੇ ਉਹਨਾਂ ਦੀ ਸ਼ਰਧਾ ਦਾ ਮਿਸਯੂਜ਼ ਹੋ ਰਿਹਾ, ਉਹਨਾਂ ਉਹਨਾਂ ਦੇ ਵਿੱਚ ਇੱਕ ਨਫ਼ਰਤ ਪੈਦਾ ਕੀਤੀ ਜਾ ਰਹੀ ਹੈ।
ਹੂੰ ਹੂੰ ਹੂੰ
ਜਿਵੇਂ ਦੇਖੋ ਆਹ ਗੱਲ ਹੈ, ਇਹ ਖਾਸ ਮੀਡੀਆ ਵੱਲੋਂ ਚਲਾਈ ਜਾਂਦੀ ਹੈ ਇਹੋ ਜਿਹੀਆਂ ਗੱਲਾਂ ਵੀ ਇਹ ਤਾਂ ਆਹ ਨੇ, ਇਹ ਤਾਂ ਉਹ ਨੇ, ਇਹ ਸਾਨੂੰ ਖਤਰਾ ਵੀ ਹਿੰਦੂ ਖਤਰੇ ਮੇ ਹੈ, ਹਨਾ।
ਹੂੰ ਹੂੰ ਹੂੰ
ਇੱਕ ਜਾਣ ਬੁੱਝ ਕੇ ਇੱਕ ਨਕਲੀ ਖਤਰਾ ਕ੍ਰੀਏਟ ਕਰਨਾ, ਫਿਰ ਫਿਰ ਉਹਦਾ ਦੁਸ਼ਮਣ ਤੁਹਾਨੂੰ ਟਾਰਗੇਟ ਦੇਣਗੇ ਵੀ ਆਹ ਟਾਰਗੇਟ ਹੈ ਨਾ।
ਹੂੰ ਹੂੰ
ਜਿਵੇਂ ਸੋਸ਼ਲ ਮੀਡੀਆ ਤੇ ਖਾਸ ਕਰ ਟਾਰਗੇਟ ਕਰਨਾ ਬਹੁਤ ਸੌਖਾ ਹੋ ਜਾਂਦਾ ਹੈ ਵੀ ਕਮੈਂਟ ਕਮੂੰਟ ਕਰਨੇ, ਟਰੋਲ ਕਰਨਾ ਹੈ ਨਾ, ਵੀ ਜਦੋਂ ਤੁਸੀਂ ਕਿਸੇ ਆਪਣੇ ਸ਼ਬਦਾਂ ਲਈ ਕੋਈ ਰਿਸਪੌਂਸਿਬਲ ਨਹੀਂ ਹੈਗੇ, ਤੁਸੀਂ ਕੁਛ ਵੀ ਕਹਿ ਕੇ ਨਿਕਲ ਸਕਦੇ ਹੋ।
ਹੂੰ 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 ਹੂੰ
ਜਿਵੇਂ ਇਹੋ ਜਿਹੀਆਂ ਚੀਜ਼ਾਂ I T cell ਵੱਲੋਂ ਵੀ ਕੀਤੀਆਂ ਜਾਂਦੀਆਂ ਨੇ, ਖਾਸ ਜਿਹੜੇ ਗੋਦੀ ਮੀਡੀਆ ਦੇ I T cell ਹੁੰਦੇ ਨੇ।
ਹੂੰ
ਅਸਲ ਵਿੱਚ ਕੀ ਹੈ ਵੀ ਇਸ ਵੇਲੇ ਜਿਹੜੀ ਉਹ ਹੈ, ਤੁਸੀਂ ਕਹਿ ਲਓ ਸਰਕਾਰ ਨੇ ਇੱਕ ਪੂਰਾ ਸ਼ਿਕੰਜਾ ਕੱਸਿਆ ਹੋਇਆ ਸੋਸ਼ਲ ਮੀਡੀਆ ਦੇ ਉੱਤੇ।
ਹੂੰ
ਅਕਸਰ ਹੀ ਜਿਹੜੇ ਪੱਤਰਕਾਰ ਹੁੰਦੇ ਨੇ, ਜਿਹੜੇ ਦੇਖੋ ਖਾਸ ਕਰ ਕੁੜੀਆਂ ਹੁੰਦੀਆਂ ਨੇ, ਉਹਨਾਂ ਦੇ ਜੇ ਕੋਈ ਜੇ ਕੋਈ ਚੰਗਾ ਕੰਮ ਕਰ ਰਹੀਆਂ ਨੇ, ਚੰਗੀ ਕਵਰਿੰਗ ਕਰ ਰਹੀਆਂ ਨੇ, ਤੇ ਉਹਨਾਂ ਨੂੰ ਕਿਸ ਹੱਦ ਦਰਜੇ ਤੱਕ ਟਰੋਲਿੰਗ ਕੀਤੀ ਜਾਂਦੀ ਹੈ, ਘਟੀਆ ਦਰਜੇ ਦੇ ਉਹਨਾਂ ਦੇ ਖਿਲਾਫ ਕਮੈਂਟ ਕੀਤੇ ਜਾਂਦੇ ਨੇ, ਮੈਸੇਜ ਭੇਜੇ ਜਾਂਦੇ ਨੇ, ਹਨਾ।
ਹੂੰ ਹੂੰ ਹੂੰ
ਕਈ ਵਾਰੀ ਉਹਨਾਂ ਦੇ ਅਕਾਊਂਟ ਵਗੈਰਾ ਹੈਕ ਕਰਕੇ ਉਹਨਾਂ ਦੀ ਨਿੱਜੀ ਜਾਣਕਾਰੀ ਕੱਢ ਕੇ ਉਹਨਾਂ ਦਾ ਐਡਰੈਸ ਮੰਨ ਲਓ ਲੀਕ ਹੋ ਗਿਆ, ਉਹਨਾਂ ਦਾ ਨੰਬਰ ਲੀਕ ਹੋ ਗਿਆ, ਫਿਰ ਉਹਨਾਂ ਦੀ ਜਾਨ ਤੱਕ ਨੂੰ ਖਤਰਾ ਹੋ ਜਾਂਦਾ।
ਹੂੰ ਹੂੰ ਬਿਲਕੁਲ।
ਜਦ ਕਿ ਉਹ ਕੀ ਕਰ ਰਹੀਆਂ ਨੇ? ਉਹ ਸਿਰਫ ਆਪਣੀ ਆਵਾਜ਼ ਉਠਾ ਰਹੀਆਂ ਨੇ ਵੀ ਜੋ ਉਹਨਾਂ ਨੂੰ ਗਲਤ ਲੱਗ ਰਿਹਾ ਉਹ ਬੋਲ ਰਹੇ ਹਨ।
ਹੂੰ ਹੂੰ
ਉਵੇਂ ਹੀ ਮਤਲਬ ਜਿਵੇਂ ਇਹ ਕੇਸ ਹੈ, ਜਿਵੇਂ ਕਿਸੇ ਬੰਦੇ ਨੂੰ ਨਿੱਜੀ ਟਾਰਗੇਟ ਕਰਨ ਦੀ ਥਾਂ ਤੇ ਉਹਦੇ ਵਿਚਾਰ ਸੁਣਨੇ ਚਾਹੀਦੇ ਨੇ।
ਹੂੰ
ਵੀ ਜੇ ਮਤਲਬ ਜੇ ਜਿਵੇਂ ਮੈਨੂੰ ਜੇ ਟਾਰਗੇਟ ਕਰ ਰਿਹਾ ਕੋਈ ਵੀ ਇਹ ਇਹ ਹੈ ਜਾਂ ਇਹਦਾ ਡੀਐਨਏ ਵਗੈਰਾ, ਮੈਨੂੰ ਤਾਂ ਪਤਾ ਵੀ ਨਹੀਂ, ਵੀ ਮੈਂ ਇੰਨਾ ਨਹੀਂ ਦੇਖਦੀ ਵੀ ਕੌਣ ਕੀ ਕਹਿ ਰਿਹਾ, ਵੀ ਫਰਕ ਨਹੀਂ ਪੈਂਦਾ ਇੰਨਾ ਜ਼ਿਆਦਾ।
ਹੂੰ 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 ਹੂੰ
ਪਰ ਜੇ ਕੋਈ ਕਰ ਵੀ ਰਿਹਾ, ਮਤਲਬ ਇਹ ਸਗੋਂ ਮੈਨੂੰ ਲੱਗਦਾ ਵੀ ਉਹਨਾਂ ਲੋਕਾਂ ਦੀ ਤੁਸੀਂ ਕਹਿ ਲਓ ਵੀ ਨਾ ਸਮਝੀ ਹੈ, ਜਾਂ ਫਿਰ ਉਹ ਇੰਨੇ ਪੋਲੀਟੀਕਲੀ ਮੈਚੁਰ ਨਹੀਂ ਹੈਗੇ ਵੀ ਉਹ ਕਿਸੇ ਦੇ ਵਿਚਾਰ ਜਾਣਨ ਤੋਂ ਪਹਿਲਾਂ ਉਹ ਸਿਰਫ ਇਹ ਇੱਕ ਦੋ ਸ਼ਬਦ ਸੁਣ ਕੇ, ਵੀ ਕਈ ਵਾਰੀ ਹੁੰਦਾ ਵੀ ਲੋਕ ਹਿੰਦੀ ਹਿੰਦੂ ਹਿੰਦੂਤਵ ਇੰਨਾ ਕੁ ਸੁਣ ਕੇ ਇਹ ਸੋਚ ਲੈਂਦੇ ਨੇ ਵੀ ਇਹ ਤਾਂ ਹਿੰਦੂ ਧਰਮ ਧਰਮ ਵਿਰੋਧੀ ਹੈ, ਇੰਨੀ ਕੁ ਗੱਲ ਸੁਣ ਕੇ, ਹਨਾ।
ਹੂੰ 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 ਹੂੰ
ਇਹਦੀ ਥਾਂ ਤੇ ਆਪਾਂ ਪੂਰੀ ਗੱਲ ਸੁਣੀਏ ਵੀ ਅੱਜ ਸਗੋਂ ਜੋ ਵੀ ਅੱਜ ਧਰਮ ਮੰਨ ਰਿਹਾ ਉਹਨਾਂ ਨੂੰ ਵੀ, ਉਹਨਾਂ ਲੋਕਾਂ ਨੂੰ ਵੀ ਚੇਤੰਨ ਹੋਣਾ ਚਾਹੀਦਾ। ਕੀ ਸਾਰੇ ਹਿੰਦੂ ਲੋਕ ਕਹਿੰਦੇ ਨੇ ਵੀ ਮੁਸਲਮਾਨਾਂ ਨਾਲ ਵੱਢ ਟੁੱਕ ਕਰਨੀ ਚਾਹੀਦੀ ਹੈ?
ਹੂੰ
RSS ਕਹਿੰਦੀ ਹੈ, ਹੈ ਨਾ? ਕੀ ਸਾਰੇ ਹਿੰਦੂ ਲੋਕ ਇਹ ਮੰਨਦੇ ਨੇ? ਜਿਵੇਂ ਹੁਣ ਮੈਂ ਤੁਹਾਨੂੰ ਹੁਣ ਕੁਛ ਦੱਸ ਦਿੰਦੀ ਹਾਂ ਵੀ ਵੀ RSS ਇੰਨੀ ਭਿਆਨਕ ਕਿਉਂ ਹੈ।
ਹੂੰ ਹੂੰ
ਇਹਨਾਂ ਦਾ ਲੀਡਰ ਜਿਨ੍ਹਾਂ ਨੇ ਜਿਹਨੇ RSS ਬਣਾਉਣ ਵਿੱਚ ਆਪਣਾ ਮਤਲਬ ਉਹਦਾ ਰੋਲ ਸੀਗਾ, ਸਾਵਰਕਰ, ਵੀ ਡੀ ਸਾਵਰਕਰ, ਉਹਦੀ ਇੱਕ ਕਿਤਾਬ ਹੈ ਜਿਹਦੇ ਵਿੱਚ ਉਹ ਕਹਿੰਦਾ ਵੀ rape is a political tool.
ਹੂੰ ਹੂੰ ਅੱਛਾ।
ਮਤਲਬ ਉਹ ਉਹ ਇੱਕ ਉਦਾਹਰਨ ਦਿੰਦਾ, ਕਹਿੰਦਾ ਸ਼ਿਵਾਜੀ ਨੇ ਇੱਕ ਵਾਰੀ ਕੁਝ ਔਰਤਾਂ ਨੂੰ ਕਿਸੇ ਮਸਲੇ ਦੇ ਉੱਤੇ ਅਗਵਾ ਕੀਤਾ, ਪਰ ਉਹਨੇ ਬਿਨਾਂ ਕੁਝ ਕੀਤੇ ਉਹਨਾਂ ਨੂੰ ਛੱਡ ਦਿੱਤਾ।
ਹੂੰ ਹੂੰ
ਉਹ ਇੱਥੇ ਸ਼ਿਵਾਜੀ ਦੀ ਆਲੋਚਨਾ ਕਰਦਾ ਵੀ ਸ਼ਿਵਾਜੀ ਨੇ ਉਹਨਾਂ ਨਾਲ ਕਿਉਂ ਨਹੀਂ ਕੁਝ ਕੀਤਾ, because because ਹਾਂ, because rape is a political tool.
ਹੂੰ ਗਲਤ ਕੀਤਾ ਵੀ ਕਿਉਂ ਛੱਡਤਾ। ਹੂੰ ਹੂੰ
ਮਤਲਬ ਔਰਤਾਂ ਖਾਸ ਖਾਸ ਕਰ ਮੁਸਲਮਾਨ ਔਰਤਾਂ ਦੇ ਖਿਲਾਫ ਹੋਣਾ ਚਾਹੀਦਾ, ਇੱਕ ਪੋਲੀਟੀਕਲ ਟੂਲ ਹੈ ਇਹ।
ਹੂੰ ਹੂੰ
ਤੇ ਹੁਣ ਜਦੋਂ ਇੱਕ ਲੀਡਰ ਇਹੋ ਜਿਹੀ ਗੱਲ ਕਰ ਰਿਹਾ ਤੇ ਉਹਦੇ ਥੱਲੇ ਇੰਨੇ ਲੋਕ ਲੱਗੇ ਹੋਏ ਨੇ, ਤੇ ਲੋਕਾਂ ਤੋਂ ਲੋਕਾਂ ਤੋਂ ਦੇਖੋ ਇਹ ਆਹ ਗੱਲਾਂ ਲੁਕੋਈਆਂ ਜਾਂਦੀਆਂ ਨੇ।
ਹੂੰ
ਇਹ ਫੈਕਟ ਇਹ ਕਿਤਾਬਾਂ ਵਿੱਚ ਲਿਖਿਆ ਹੋਇਆ, ਤੇ ਤੁਹਾਨੂੰ ਇਹ ਤੁਹਾਨੂੰ ਤਾਂ ਤੁਹਾਨੂੰ ਤੁਸੀਂ ਗੂਗਲ ਕਰੋਗੇ ਤੁਹਾਨੂੰ ਇਹ ਮਿਲ ਵੀ ਜਾਊਗਾ।
ਹੂੰ ਹੂੰ
ਇਸ ਕਰਕੇ ਕਹਿੰਦੇ ਆ ਵੀ ਇਹ ਸੋਚ ਬਹੁਤ ਖਤਰਨਾਕ ਹੈ।
ਹੂੰ
ਸਾਨੂੰ ਪਤਾ ਵੀ ਆਮ ਲੋਕ, ਆਮ ਹਿੰਦੂ ਵੀ ਇਸ ਤਰ੍ਹਾਂ ਨਹੀਂ ਸੋਚਦੇ, ਨਾ ਵੀ ਨਾ ਹੀ ਉਹ ਮੁਸਲਮਾਨਾਂ ਬਾਰੇ ਇਸ ਤਰ੍ਹਾਂ ਸੋਚਦੇ ਨੇ।
ਹੂੰ
ਆਮ ਲੋਕ ਚੰਗੇ ਹੁੰਦੇ ਨੇ, ਉਹ ਆਪਣੀ ਸ਼ਰਧਾ 'ਚੋਂ ਆਪਣਾ ਧਰਮ ਮੰਨਦੇ ਵੀ ਨੇ, ਉਹ ਬਾਕੀ ਧਰਮਾਂ ਦੀ ਰਿਸਪੈਕਟ ਵੀ ਕਰਦੇ ਨੇ, ਤੇ ਉਹ ਇਹੋ ਇਹੋ ਜਿਹੇ ਨਫ਼ਰਤੀ ਵਿਚਾਰ ਨਹੀਂ ਰੱਖਦੇ।
ਬਿਲਕੁਲ ਬਿਲਕੁਲ। ਹੂੰ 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 ਹੂੰ
ਇਹ ਖਾਸ ਤਰ੍ਹਾਂ ਦੇਖੋ ਜਿਵੇਂ ਸਿਲੇਬਸਾਂ 'ਚ ਵੜ ਰਹੇ ਨੇ, ਮੀਡੀਆ ਵਿੱਚ ਹਰ ਰਾਤ ਨੌ ਵਜੇ ਹੈ ਨਾ ਵੀ ਹਿੰਦੂ ਮੁਸਲਮਾਨ ਹਿੰਦੂ ਮੁਸਲਮਾਨ ਕਰੀ ਜਾਣਾ, ਵੀ ਥਾਂ ਥਾਂ ਤੇ ਤੁਸੀਂ ਦੇਖੋ ਵੀ ਕਦੇ ਇਹਨਾਂ ਦੇ ਖਾਸ ਜਿਹੜੇ ਹੁਣ ਗੁੰਡਾ ਗਰੋਹ ਜਿਹੇ ਹੁੰਦੇ ਨੇ ਕੁਛ ਥੋੜ੍ਹੇ ਬਹੁਤ ਹੈ ਨਾ, ਉਹ ਮੁਸਲਮਾਨਾਂ ਨੂੰ ਫੜ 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 ਕੇ ਕਹਿੰਦੇ ਨੇ ਵੀ ਜੈ ਸ਼੍ਰੀ ਰਾਮ ਤੁਸੀਂ ਬੋਲੋ, ਹੈ ਨਾ, ਤੱਕ ਧੱਕੇ ਨਾਲ ਕਹਾਉਂਦੇ, ਮਤਲਬ ਉਹ ਕਹਿ ਵੀ ਦਿੰਦੇ ਨੇ, ਪਰ ਉਹਨਾਂ ਨੂੰ ਮਤਲਬ ਕਿਸ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਹੈ, ਮੌਬ ਲਿੰਚਿੰਗ ਕਰਕੇ ਮਾਰ ਦਿੱਤਾ ਜਾਂਦਾ।
ਹੂੰ ਹੂੰ ਧੱਕੇ ਨਾਲ ਕਹਾਉਂਦੇ ਆ। ਹੂੰ ਹੂੰ ਹੂੰ
ਇੱਕ RSS ਦੇ ਲੀਡਰ ਨੇ ਕੁਝ ਟਾਈਮ ਪਹਿਲਾਂ ਇੱਕ ਬਿਆਨ ਦਿੱਤਾ ਸੀਗਾ ਵੀ ਮੁਸਲਮਾਨ ਔਰਤਾਂ ਨੂੰ ਕਬਰਾਂ ਚੋਂ ਕੱਢ ਕੇ ਉਹਨਾਂ ਕਰੋ, ਹੈ ਨਾ, ਜਾਂ ਫਿਰ ਇਹੋ ਜਿਹੀਆਂ ਜਿਹੜੀਆਂ ਆਮ ਤੌਰ ਤੇ ਬਹੁਤ ਹੀ ਘਿਨਾਉਣੀਆਂ ਭੱਦੀਆਂ ਗੱਲਾਂ ਨੇ, ਉਹ ਇਹਨਾਂ ਵੱਲੋਂ ਕੀਤੀਆਂ ਜਾ ਚੁੱਕੀਆਂ ਨੇ।
ਅੱਛਾ। ਹੂੰ ਹੂੰ
ਤੇ ਮੈਂ ਮਤਲਬ ਮੈਨੂੰ ਲੱਗਦਾ ਵੀ ਲੋਕਾਂ ਦੇ ਸਾਹਮਣੇ ਇਹ ਤੱਥ ਲੈ ਕੇ ਜਾਣੇ ਚਾਹੀਦੇ ਨੇ। ਗੋਦੀ ਮੀਡੀਆ ਪੁੱਠਾ ਕੰਮ ਕਰਦੀ ਹੈ।
ਹੂੰ
ਉਹ ਇਹ ਤੱਥ ਜਿਹੜੇ ਅੱਜ ਜਾਣਨੇ ਬਹੁਤ ਜ਼ਰੂਰੀ ਨੇ ਵੀ ਅੱਜ ਸੱਤਾ ਵਿੱਚ ਕੌਣ ਬੈਠਾ, ਵੀ ਉਹਨਾਂ ਦੀ ਸੋਚ ਕੀ ਹੈ, ਵੀ ਮਤਲਬ ਆਪਣੇ ਆਪਾਂ ਸਾਰੇ ਹੁਣ ਸਮਾਜ ਵਿੱਚ ਕੁੜੀਆਂ ਮੁੰਡੇ ਅੱਜ ਬਰਾਬਰ ਰਹਿੰਦੇ ਹਾਂ, ਅਸੀਂ ਇਕੱਠੇ ਪੜ੍ਹਦੇ ਹਾਂ।
ਹੂੰ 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 ਬਰਾਬਰ ਬਿਲਕੁਲ। ਹੂੰ
ਪਰ ਤੁਸੀਂ ਸੋਚੋ ਵੀ ਜੇ ਸਾਡੀਆਂ ਕਿਤਾਬਾਂ ਵਿੱਚ ਸਾਨੂੰ ਇਹ ਪੜ੍ਹਾਇਆ ਜਾ ਰਿਹਾ ਵੀ ਔਰਤਾਂ ਦੀ ਜਗ੍ਹਾ ਇਹ ਹੈ ਸਮਾਜ ਦੇ ਵਿੱਚ, ਤਾਂ ਫਿਰ ਅਸੀਂ ਕੀ ਇੱਕ ਚੰਗਾ ਭਵਿੱਖ ਬਣਾ ਸਕਾਂਗੇ?
ਹੂੰ ਹੂੰ ਹੂੰ
ਕੀ ਜਿਸ ਦਿਸ਼ਾ ਵਿੱਚ ਆਪਾਂ ਚਾਹੁੰਦੇ ਹਾਂ ਵੀ ਸਮਾਜ ਜਾਵੇ, ਆਪਾਂ ਪੂਰੇ ਆਪਾਂ ਤਰੱਕੀ ਕਰੀਏ ਤੇ ਆਪਾਂ ਜਿਹੋ ਜਿਹਾ ਸਮਾਜ ਹੈਗਾ ਸਗੋਂ ਇਹਦੇ ਨਾਲੋਂ ਕਈ ਗੁਣਾ ਚੰਗਾ ਬਣਾਉਣ ਦੀ ਲੋੜ ਹੈ, ਹਜੇ ਉਹਦੇ ਲਈ ਸੰਘਰਸ਼ ਕਰਨ ਦੀ ਲੋੜ ਹੈ।
ਹੂੰ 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 ਹੂੰ
ਆਪਾਂ ਉਸ ਦਿਸ਼ਾ ਵਿੱਚ ਨਹੀਂ ਜਾ ਪਾਵਾਂਗੇ ਜਦ ਤੱਕ ਆਪਾਂ ਇਹਨਾਂ ਚੀਜ਼ਾਂ ਬਾਰੇ ਜਾਗਰੂਕ ਨਹੀਂ ਹੁੰਦੇ।
ਹੂੰ ਸਾਰਾ ਤੁਸੀਂ ਇਹ ਤਾਂ ਸਮਝਾਤਾ ਵੀ RSS ਕਿਸ ਤਰ੍ਹਾਂ ਖਤਰਨਾਕ ਆ, ਪਰ ਜੇ ਧਰਮ ਦਾ ਕਿਸੇ ਵੀ ਮੋਰਚੇ ਨੂੰ ਧਾਰਮਿਕ ਰੰਗਤ ਦੇਣੀ ਕਿੰਨੀ ਕੁ ਸਹੀ ਆ? ਕਿਉਂਕਿ ਜਿੱਦਾਂ ਜੇ ਆਪਾਂ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਹਾਂ, ਉਹਦਾ ਆਪਾਂ ਵਿਰੋਧ ਕਰਦੇ ਹਾਂ। ਮੋਰਚੇ ਦੇ ਵਿੱਚ ਕਸ਼ਹਿਰਿਆਂ ਦੀ ਗੱਲ ਕਰਨੀ ਵੀ ਕਸ਼ਹਿਰੇ ਟੰਗ ਦਿਓ, ਕਸ਼ਹਿਰਿਆਂ ਤੋਂ ਡਰਦੇ ਹੈਗੇ ਅਬਦਾਲੀ ਵਗੈਰਾ, ਕਸ਼ਹਿਰਿਆਂ ਨੂੰ ਦੇਖ ਕੇ ਹੀ ਨਹੀਂ ਇਹਨਾਂ ਨੇ ਇੱਥੇ ਇੱਧਰ ਨੂੰ ਮੂੰਹ ਕਰਨਾ। ਕਸ਼ਹਿਰਿਆਂ ਦਾ ਮਤਲਬ ਸਿੱਖ ਚਿੰਨ੍ਹ ਆ, ਸਿੱਖ ਨਿਸ਼ਾਨ ਆ, ਉਹ ਇੱਕ ਕਿਸਮ ਦਾ ਸਿੱਖੀ ਦਾ ਪ੍ਰਤੀਕ ਆ। ਉਹ ਉਹ ਰੰਗਤ ਦੇਣੀ ਇਕੱਲਾ ਸਿੱਖੀ ਦਾ, ਤੁਹਾਨੂੰ ਲੱਗਦਾ ਵੀ ਇਕੱਲੇ ਸਿੱਖਾਂ ਦਾ ਹੀ ਮੋਰਚਾ ਹੈ?
ਹੂੰ ਦੇਖੋ, ਪਹਿਲੀ ਗੱਲ ਤਾਂ ਇਹ ਵੀ ਇਹ ਕਿਸੇ ਇੱਕ ਧਰਮ ਦਾ ਮੋਰਚਾ ਨਹੀਂ ਹੈਗਾ।
ਹੂੰ
ਇਸ ਇਸ ਮੋਰਚੇ ਦੇ ਵਿੱਚ ਅਲੱਗ-ਅਲੱਗ ਜਿਹੜੀਆਂ ਵਿਦਿਆਰਥੀ ਜਥੇਬੰਦੀਆਂ ਨੇ, ਕੁਝ ਸਿਆਸੀ ਧਿਰਾਂ ਨੇ, ਉਹ ਸ਼ਾਮਿਲ ਨੇ।
ਹੂੰ ਹੂੰ
ਇਸ ਮੋਰਚੇ ਦੀ ਜਿਹੜੀ ਇੱਕ ਤੁਸੀਂ ਕਹਿ ਲਓ ਵੀ ਕੋਰ ਹੈ, ਜਿਹੜੀਆਂ ਜਿਨ੍ਹਾਂ ਨੇ ਇਹ ਮੋਰਚਾ ਸ਼ੁਰੂ ਕੀਤਾ ਸੀਗਾ, ਜਿਨ੍ਹਾਂ ਹੁਣ ਪ੍ਰਸ਼ਾਸਨ ਮੀਟਿੰਗ ਦੇ ਵਿੱਚ ਹੈ, ਫਿਰ ਜੋ ਕੁਛ ਕਰ ਰਹੇ ਨੇ ਜਿਹ 'ਚ ਅਸੀਂ ਸ਼ਾਮਿਲ ਹਾਂ, ਉਹਦੇ ਵਿੱਚ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਧਾਰਮਿਕ ਕੋਈ ਇੱਕ ਰੋਲ ਪਲੇ ਕਰ ਰਿਹਾ ਕੋਈ।
ਹੂੰ ਹੂੰ ਹੂੰ
ਅਸਲ 'ਚ ਗੱਲ ਇਹ ਹੈ ਵੀ ਜੇ ਜਿਹੋ ਜਿਹਾ ਮਸਲਾ ਹੈ, ਇਹ ਪੂਰੇ ਪੰਜਾਬ ਦਾ ਮਸਲਾ, ਤੇ ਪੂਰੇ ਪੰਜਾਬ ਦੇ ਮਸਲੇ ਹੋਣ ਕਰਕੇ ਅਸੀਂ ਇਹ ਕਹਿੰਦੇ ਹਾਂ ਵੀ ਜਿੱਥੋਂ ਵੀ ਸਾਨੂੰ ਹਮਾਇਤ ਮਿਲ ਰਹੀ ਹੈ ਅੱਜ, ਅਸੀਂ ਉਹਦਾ welcome ਕਰਦੇ ਹਾਂ।
ਹੂੰ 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 ਹੂੰ
ਮਤਲਬ ਉਹਦੇ ਸਿਰਫ ਇਹ ਗੱਲ ਨਹੀਂ ਹੈਗੀ ਵੀ ਅਸੀਂ ਸਿਰਫ ਹੁਣ ਵਿਦਿਆਰਥੀਆਂ ਦੀ ਹੀ ਹਮਾਇਤ ਲਵਾਂਗੇ, ਕਿਉਂਕਿ ਸਿਰਫ ਵਿਦਿਆਰਥੀਆਂ ਦਾ ਮਸਲਾ ਨਹੀਂ ਹੈਗਾ।
ਹੂੰ
ਜੋ ਵੀ ਅੱਜ ਪੰਜਾਬ ਹਿਤੈਸ਼ੀ ਹੈ, ਪੰਜਾਬ ਦੇ ਬਾਰੇ ਸੋਚਣਾ ਚਾਹੁੰਦਾ ਤੇ ਪੰਜਾਬ ਦੀ ਸਿੱਖਿਆ ਉੱਤੇ ਕਬਜ਼ਾ ਰੋਕਣਾ ਚਾਹੁੰਦਾ, ਉਹਦਾ ਅਸੀਂ ਸਵਾਗਤ ਕਰਦੇ ਹਾਂ।
ਹੂੰ ਬਿਲਕੁਲ, ਹੂੰ
ਤੇ ਦੇਖੋ, ਜੇ ਇਹੋ ਜਿਹੀਆਂ ਗੱਲਾਂ ਕਹੀਆਂ ਗਈਆਂ ਨੇ, ਉਹ ਉਹੀ ਅਸੀਂ ਸਪਸ਼ਟੀਕਰਨ ਫਿਰ ਤੋਂ ਦੇਵਾਂਗੇ ਵੀ ਉਹ ਗੱਲਾਂ ਦੇਖੋ ਮੋਰਚੇ ਵੱਲੋਂ ਨਹੀਂ ਕੀਤੀਆਂ ਗਈਆਂ।
ਹੂੰ
ਜੇ ਇੱਥੇ ਕੋਈ ਆ ਕੇ ਕੋਈ ਸਮਰਥਨ ਕਰਨਾ ਚਾਹੁੰਦਾ ਤੇ ਉਹਨਾਂ ਦੇ ਉਹ ਆਪਦੇ ਨਿੱਜੀ ਵਿਚਾਰ ਨੇ ਵੀ ਇਹ ਹੋਣਾ ਚਾਹੀਦਾ, ਪਰ ਮੋਰਚੇ ਦੇ ਨਿੱਜੀ ਵਿਚਾਰ ਨਹੀਂ ਹੈਗੇ ਇਹ।
ਹੂੰ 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 ਹੂੰ
ਮੋਰਚੇ ਦੇ ਵਿਚਾਰ ਅਸੀਂ ਲਗਾਤਾਰ ਆਪਣੀ ਵੀਡੀਓਜ਼ ਵਿੱਚ, ਆਪਣੇ ਜਿਹੜੇ ਆਪਣੇ ਬਿਆਨ ਆਉਂਦੇ ਨੇ, ਆਪਣੇ ਮੀਡੀਆ ਦੇ ਨਾਲ ਸਾਂਝੇ ਕੀਤੇ ਜਾਂਦੇ ਨੇ ਜਾਂ ਫਿਰ ਪ੍ਰੈਸ ਰਿਲੀਜ਼ ਹੁੰਦੇ ਨੇ, ਉਹਦੇ ਵਿੱਚ ਅਸੀਂ ਸ਼ਾਮਿਲ ਕਰਦੇ, ਅਸੀਂ ਸਾਂਝੇ ਕਰਦੇ ਰਹਿੰਦੇ ਹਾਂ।
ਹੂੰ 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 ਹੂੰ
ਤੇ ਮੈਂ ਇੱਕ ਵਾਰ ਫਿਰ ਉਹੀ ਕਲੈਰੀਫਾਈ ਕਰਨਾ ਚਾਹੂੰਗੀ ਵੀ ਇਹ ਮੋਰਚਾ ਕਿਸੇ ਇੱਕ ਧਰਮ ਦਾ ਮੋਰਚਾ ਨਹੀਂ ਹੈਗਾ, ਇਹ ਪੰਜਾਬੀਆਂ ਦਾ ਮੋਰਚਾ, ਤੇ ਪੰਜਾਬੀ ਇਕੁਅਲਸ ਟੂ ਸਿੱਖ ਨਹੀਂ ਹੁੰਦਾ।
ਹੂੰ ਹੂੰ ਹੂੰ
ਜਿਵੇਂ ਇਹ ਵੀ ਅਕਸਰ ਇੱਕ ਕੀਤਾ ਜਾਂਦਾ ਹੈ ਨਾ, ਦੇਖੋ ਪੰਜਾਬ ਵਿੱਚ ਸਾਰੇ ਲੋਕ ਜਿਹੜੇ ਰਹਿੰਦੇ ਨੇ ਉਹ ਪਹਿਲਾਂ ਪੰਜਾਬੀ ਨੇ, ਉਹਦੇ ਤੋਂ ਬਾਅਦ ਉਹ ਆਪੋ ਆਪਣੇ ਧਰਮ ਦੇ ਨੇ, ਪਰ ਉਹ ਪਹਿਲਾਂ ਪੰਜਾਬੀ ਨੇ।
ਹੂੰ
ਇਹ ਗੱਲ ਆਪਾਂ ਨੂੰ ਯਾਦ ਰੱਖਣੀ ਚਾਹੀਦੀ ਹੈ। ਤੇ ਦੇਖੋ, ਸਿੱਖ ਧਰਮ ਦੇ ਨਾਲ ਨਾਲ ਸਾਨੂੰ ਹੋਰ ਵੀ ਕਈ ਜਥੇਬੰਦੀਆਂ ਦਾ ਦੀ ਹਮਾਇਤ ਆਈ ਹੈ, ਹੈ ਨਾ।
ਹੂੰ
ਤੇ ਉਹ ਲੋਕ, ਕਈ ਲੋਕ ਨੇ ਹੁਣ ਜਿਹੜੇ ਕਿਸੇ ਹੋਰ ਧਰਮ ਨੂੰ ਮੰਨਦੇ ਨੇ, ਹੈ ਨਾ, ਕਈ ਲੋਕ ਜਿਹੜੇ ਧਰਮ ਨੂੰ ਨਹੀਂ ਮੰਨਦੇ, ਤਰ੍ਹਾਂ ਤਰ੍ਹਾਂ ਦੇ ਲੋਕ ਇੱਥੇ ਹਮਾਇਤ ਕਰਨ ਆਉਂਦੇ ਨੇ ਤੇ ਅਸੀਂ ਸਾਰਿਆਂ ਦਾ ਸਵਾਗਤ ਕਰਦੇ ਹਾਂ ਵੀ ਉਹਨਾਂ ਲੋਕਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ, ਉਹਨਾਂ ਨੇ ਇਸ ਮਸਲੇ 'ਤੇ ਸਾਡਾ ਸਾਥ ਦਿੱਤਾ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਵੀ ਇਹ ਇੱਕ ਕੌਮ ਦੇ ਉੱਤੇ ਇੱਕ ਲੜੀਵਾਰ ਧੱਕਾ ਵੰਡ ਤੋਂ ਲੈ ਕੇ ਪਾਣੀਆਂ ਤੱਕ, chandigarh ਤੱਕ, ਯੂਨੀਵਰਸਿਟੀ ਤੱਕ ਜਾਂਦਾ, ਉਹਦੇ ਵਿੱਚ ਆਪਾਂ ਇੱਕ ਤੁਸੀਂ ਕਹੋ ਵੀ ਪਹਿਲਾਂ ਕਦੇ ਵੀ ਨਹੀਂ ਹੋਇਆ ਇਸ ਯੂਨੀਵਰਸਿਟੀ ਦੇ ਇਤਿਹਾਸ ਦੇ ਵਿੱਚ ਵੀ ਇੰਨੇ ਹਜ਼ਾਰਾਂ ਗਿਣਤੀ ਦੇ ਵਿੱਚ ਲੋਕ ਇੱਥੇ ਇਕੱਠੇ ਹੋਏ ਹੋਣ, ਤੇ ਉਹਦੇ ਵਿੱਚ ਉਹਨਾਂ ਸਾਰਿਆਂ ਦਾ ਰੋਲ ਹੈਗਾ ਤੇ ਅਸੀਂ ਉਹਦਾ ਉਹਨਾਂ ਦਾ ਧੰਨਵਾਦ ਕਰਦੇ ਹਾਂ ਇਹਦੇ ਵਿੱਚ ਇੱਕ ਵਾਰ ਫੇਰ ਵੀ ਇਹ ਇੱਕ ਧਰਮ ਨੂੰ ਨਾ ਤਾਂ ਅਸੀਂ ਇਹ ਕਹਿ ਰਹੇ ਹਾਂ ਵੀ ਇੱਕ ਧਰਮ ਨੂੰ ਅਸੀਂ ਵੱਧ ਮੰਨਦੇ ਹਾਂ ਜਾਂ ਵੱਧ ਕੋਈ ਪਸੰਦ ਕਰਦੇ ਹਾਂ ਜਾਂ ਵੱਧ ਸਪੇਸ ਦਿੰਦੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹੂੰ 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 ਹੂੰ
ਅਸੀਂ ਕਹਿੰਦੇ ਵੀ ਜੋ ਸਾਡਾ ਸਮਰਥਨ ਕਰਨਾ ਹੁਣ ਚਾਹੁੰਦਾ ਉਹ ਆਵੇ, ਉਹਨਾਂ ਦਾ ਸਵਾਗਤ।
ਜੀ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀਆਂ ਮੰਗਾਂ, ਮੋਰਚੇ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਮੋਰਚੇ ਦੀ ਰੂਪਰੇਖਾ ਕੀ ਹੋਊਗੀ ਆਉਣ ਵਾਲੇ ਸਮੇਂ 'ਚ?
ਬਿਲਕੁਲ, ਅਸੀਂ ਪ੍ਰਸ਼ਾਸਨ ਨਾਲ ਗੱਲਬਾਤ ਵਿੱਚ ਲਗਾਤਾਰ ਰਹਿੰਦੇ ਹਾਂ ਤੇ ਪ੍ਰਸ਼ਾਸਨ ਨੇ ਸਾਡੇ ਤੋਂ ਪੱਚੀ ਤਰੀਕ ਦਾ ਸਮਾਂ ਮੰਗ ਮੰਗਿਆ ਸੀ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਪੱਚੀ ਤਰੀਕ ਤੱਕ ਇਹ ਹੋ ਜਾਵੇ।
ਹੂੰ ਹੂੰ ਹੂੰ
ਅਸੀਂ ਵੀ ਕਿਹਾ ਹੋਇਆ ਵੀ ਪੱਚੀ ਤਰੀਕ ਤੱਕ ਦੇ ਇਹਨਾਂ ਨੇ ਮਤਲਬ ਇਹਨਾਂ ਨੇ ਸਾਡੇ ਨਾਲ ਤੁਸੀਂ ਕਹੋ ਵੀ ਇੱਕ ਸਮਝੌਤਾ ਕੀਤਾ ਸੀਗਾ ਵੀ ਵੀਹ ਤਰੀਕ ਤਰੀਕ ਤੱਕ ਪੇਪਰ ਅਸੀਂ ਪੋਸਟਪੋਨ ਕਰਾਂਗੇ, ਉਹਦੇ ਤੋਂ ਬਾਅਦ ਦੋ ਤਿੰਨ ਪੇਪਰ ਨੇ ਉਹ ਤੁਸੀਂ ਹੋਣ ਦਿਓ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਮਸਲਾ ਹੱਲ ਹੋ ਜਾਊਗਾ।
ਹੂੰ ਬਿਲਕੁਲ। ਹੂੰ ਹੂੰ
ਜੇਕਰ ਉਦੋਂ ਤੱਕ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਆਪਣੀ ਪੂਰੀ ਤਿਆਰੀ ਕੀਤੀ ਹੋਈ ਹੈ।
ਹੂੰ
ਵੀਹ ਤਰੀਕ ਨੂੰ ਅਸੀਂ ਯੂਨੀਵਰਸਿਟੀ ਦੇ ਵਿੱਚ ਹੀ ਜਨਤਕ ਜਥੇਬੰਦੀਆਂ ਦੀ ਇੱਕ ਮੀਟਿੰਗ ਸੱਦੀ ਹੋਈ ਹੈ।
ਹੂੰ
ਮੀਟਿੰਗ ਦੇ ਵਿੱਚ ਜਿਹੜੀਆਂ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਨੇ, ਉਹਦੇ ਇਲਾਵਾ ਉਹਨਾਂ ਦੇ ਨੁਮਾਇੰਦੇ ਤੇ ਪੰਜਾਬ ਤੋਂ ਬਾਹਰ ਦੇ ਵੀ ਜਿਹੜੇ ਜਥੇਬੰਦੀਆਂ ਨੇ ਉਹਨਾਂ ਦੇ ਨੁਮਾਇੰਦੇ, ਉਹ ਸਾਰੇ ਆਉਣਗੇ।
ਹੂੰ ਹੂੰ
ਉਹ ਮੀਟਿੰਗ ਵਿੱਚ ਅਸੀਂ ਗੱਲਬਾਤ ਕਰਾਂਗੇ ਤੇ ਮੀਟਿੰਗ ਤੋਂ ਬਾਅਦ ਅਸੀਂ ਅਗਲੀ ਕਾਲ ਦਾ ਐਲਾਨ ਕਰਾਂਗੇ।
ਹੂੰ ਹੂੰ
ਹਜੇ ਮੈਂ ਦੱਸ ਸਕਦੀ ਹਾਂ ਵੀ ਜਿਹੜੀ ਅਗਲੀ ਕਾਲ ਅਸੀਂ ਦੇਣ ਜਾ ਰਹੇ ਹਾਂ ਉਹ ਪਿਛਲੀ ਕਾਲ ਤੋਂ ਜਿਹੜੀ ਦਸ ਤਰੀਕ ਦੀ ਕਾਲ ਸੀਗੀ ਉਹਦੇ ਤੋਂ ਵੱਧ ਤਿੱਖੀ ਕਾਲ ਹੈ, ਵੱਡੀ ਕਾਲ ਹੈ,
ਹੂੰ ਹੂੰ ਤਿੱਖੀ ਕਾਲ ਯੂਨੀਵਰਸਿਟੀ ਤੋਂ ਬਾਹਰ ਨਿਕਲ ਕੇ ਕੋਈ ਕਿਸੇ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਜਾਊਗਾ?
ਉਹ ਵੀ ਹੋ ਸਕਦੀ ਹੈ। ਹਾਂਜੀ ਬਿਲਕੁਲ।
ਹੂੰ ਠੀਕ ਹੈ। ਦਰਸ਼ਕੋ, ਇਸ ਸਮੇਂ ਮੇਰੇ ਨਾਲ ਸਾਰਾ ਮੌਜੂਦ ਸੀ। RSS ਦਾ ਭਗਵਾਂ ਕਰਨ, ਜਿਹੜਾ RSS ਭਗਵਾਂ ਕਰਨ ਦਾ ਰੰਗ ਦੇਣ ਨੂੰ ਫਿਰ ਰਹੀ ਐਜੂਕੇਸ਼ਨ ਨੂੰ ਜਾਂ ਪੂਰੇ ਭਾਰਤ ਨੂੰ ਇੱਕ ਰੰਗ ਦੇ ਵਿੱਚ ਰੰਗਣਾ ਚਾਹੁੰਦੀ ਹੈ, ਉਹ ਕਿੰਨਾ ਕੁ ਖਤਰਨਾਕ ਹੈ, ਉਹਦੇ ਤੇ ਵਿਚਾਰ ਚਰਚਾ ਅਸੀਂ ਕੀਤੀ ਹੈ। ਕਿੱਦਾਂ ਦੀ ਲੱਗੀ ਤੁਹਾਨੂੰ ਸਾਡੀ ਇਹ ਗੱਲਬਾਤ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਚੈਨਲ waqt de bol ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰਾ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ।